ਪਰ ਮੈਨੂੰ ਓਨਾ ਚਿਰ ਆਉਂਦੀ ਨਹੀਂ ਟੇਕ ਜਿੰਨਾ ਚਿਰ ਮੈਂ ਇਹਨਾਂ ਕੋਲੇ ਪਹੁੰਚਦੀ ਨਹੀਂ ਗੀ। ਮੈਂ ਗੱਲਾਂ ਐ ਕਰਕੇ ਜਾਨੀ ਪੂਰੇ ਖੜ ਕੇ ਵੀ, ਜਿਵੇਂ ਆਸਮੇ ਗੱਲਾਂ ਕਰਦੇ ਵੀ ਪੁੱਤ ਮੈਨੂੰ ਜਾਂਚ ਆਹ ਦੁੱਖ ਆ ਤੇ ਜਾਂ ਮੈਨੂੰ ਅੱਜ ਆਹ ਦੁੱਖ ਆ ਵੀ ਤੈਥੋਂ ਬਿਨਾਂ ਅੱਜ ਮੇਰਾ ਕੋਈ ਵੀ ਨਹੀਂ ਰਹਿ ਗਿਆ ਗਾ।
ਪਿਓ ਪੁੱਤ ਚਲੇ ਗਏ ਹੈ, ਹੋਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਇੱਕ ਮੇਰੀ ਗੁੱਡੀ ਆ ਜੀ, ਇੱਕ ਲੜਕਾ ਜੀ ਮੇਰਾ।
ਵਿਆਹੀ ਹੈ ਜੀ?
ਨਹੀਂ ਜੀ, ਕੁਆਰੀ ਆ ਜੀ।
ਤੇ ਕੁਲਵੰਤ ਤੇ ਵਹੁਟੀ ਜੀ?
ਉਹ ਤਾਂ ਮੋਗੇ ਚਲੀ ਗਈ ਹੈ ਜੀ, ਉਹਨੇ ਤਾਂ ਮੇਰਾ ਖਹਿੜਾ ਹੀ ਛੱਡਤਾ।
ਕੀ ਕਾਰਨ?
ਬਸ ਪਤਾ ਹੀ ਨਹੀਂ ਉਹਨੂੰ ਕੀ, ਉਹਦੇ ਨਾਲ ਰਲ ਹੀ ਉਹੋ ਜਿਹੇ ਗਏ ਵੀ ਜਿਹੜੇ ਕਹਿੰਦੇ ਮਾਂ ਝਾਕਣ ਹੀ ਨਹੀਂ ਦੇਣਾ ਸੀ।
ਜੋ ਇਹ ਬੁੱਤ ਲਾਏ ਜਾ ਰਹੇ ਹੈ, ਜੋ ਇਹਨਾਂ ਦੀ ਨੂੰਹ ਸੀਗੀ, ਉਹ ਵੀ ਬੱਚੇ ਲੈ ਕੇ ਅੱਡ ਚਲੀ ਗਈ ਮੋਗੇ। ਇਹ ਰਹਿ ਗਈ ਮਾਤਾ, ਉਹਨੇ ਵੀ ਬੁੱਤ ਲਾਉਣ ਤੋਂ ਮਨਾ ਕਰਤਾ ਵੀ ਮੈਂ ਪੈਸਾ ਨਹੀਂ ਦੇਣਾ, ਗੌਰਮੈਂਟ ਵੀ ਨਹੀਂ ਲਾਏ। ਪਰ ਅਸੀਂ ਗੱਲ ਕਰੀ ਮਾਤਾ ਵੀ ਚਲੋ ਅਸੀਂ ਪੈਸੇ ਇਕੱਠੇ ਕਰਦੇ ਪਿੰਡ ਵੱਲੋਂ। ਇਹ ਮਾਤਾ ਨੇ ਕਿਹਾ ਨਹੀਂ, ਮੇਰਾ ਕਲੇਜਾ ਸੀ ਉਹ, ਮੈਨੂੰ ਜੋ ਪੈਸੇ ਮਿਲੇ ਆ, ਮੇਰੀ ਕੀ ਵੀ ਪਤਾ ਕੱਲ੍ਹ ਨੂੰ ਮੌਤ ਹੋ ਜਾਣੀ ਹੈ, ਪਰ ਮੈਂ ਇਹਨੇ ਜਗ੍ਹਾ ਬਣਾਊਗੀ।
ਵੋਟ ਵੀ 6000 ਤੋਂ ਉੱਤੇ ਹੈ, ਪਰ ਅੱਜ ਤੱਕ ਮੈਂ ਇਸੇ ਸਕੂਲ 'ਚ ਪੜ੍ਹ ਕੇ ਗਿਆ, ਮੇਰੇ ਪੜ੍ਹਨ ਤੋਂ ਬਾਅਦ 'ਚ ਵੀ ਸਕੂਲ ਮੈਟ੍ਰਿਕ ਦਾ ਹੈ। ਆਂਢੀ ਗੁਆਂਢੀ ਸਕੂਲਾਂ ਵਿੱਚ ਪਲੱਸ 2 ਸਕੂਲ ਹੈ। ਅਸੀਂ ਪਲੱਸ 2 ਦੀ ਡਿਮਾਂਡ ਕੀਤੀ ਗਈ, ਅਜੇ ਤੱਕ ਉਹ ਵੀ ਨਹੀਂ ਪੂਰੀ ਹੋਈ। ਅਸੀਂ ਹਸਪਤਾਲ ਮੰਗਿਆ, ਉਹ ਵੀ ਨਹੀਂ ਹੋਇਆ। ਅਸੀਂ ਲਾਇਬ੍ਰੇਰੀ ਮੰਗੀ, ਉਹ ਵੀ ਨਹੀਂ ਹੋਇਆ। ਮਤਲਬ ਕਹਿਣ ਦਾ ਮਤਲਬ ਇਹ ਹੈ ਕਿ ਗਵਰਨਮੈਂਟ ਇਸ ਗੱਲੋਂ ਢਿੱਲੀ ਹੈ।
ਮੇਰਾ ਜਦੋਂ ਮੈਂ ਇਹਨਾਂ ਦੇ ਕੋਲੇ ਆ ਕੇ ਤੜਕੇ ਨੂੰ ਖੜ ਜਾਂਦੀ ਆ 6 ਵਜੇ ਨਾ, ਉਦੋਂ ਮੇਰੇ ਕਾਲਜੇ ਨੂੰ ਫੇਰ ਵੀ ਹੁੰਦਾ ਵੀ ਮੇਰੇ ਸੂਰਮੇ ਖੜੇ ਆ। ਮੈਨੂੰ ਓਨਾ ਚਿਰ ਹੇਕ ਨਹੀਂ ਆਉਂਦੀ ਜਿੰਨਾ ਚਿਰ ਮੈਂ ਇਹਨਾਂ ਕੋਲੇ ਪਹੁੰਚਦੀ ਨਹੀਂ ਦੁਬਾਰਾ।
ਕਦੇ ਮਨ ਦੇ ਵਿੱਚ ਇਹ ਸੋਚਿਆ ਸੀ ਵੀ ਇੱਕ ਪਾਸੇ ਪਤੀ ਨੂੰ ਦੇਸ਼ ਦੇ ਸ਼ਹਾਦਤ ਲਈ ਤੋਰੂੰਗੀ ਔਰ ਦੂਸਰੇ ਪਾਸੇ ਕੁੱਖੋਂ ਜੰਮ ਕੇ ਬੇਟੇ ਨੂੰ, ਉਹਨੂੰ ਵੀ ਦੇਸ਼ ਦੇ ਲਈ ਮੈਂ ਕੁਰਬਾਨ ਕਰੂੰਗੀ?
ਹਾਂ, ਨਹੀਂ ਸੋਚਿਆ ਜੀ, ਨਹੀਂ ਸੋਚਿਆ, ਇਹ ਤਾਂ ਸੋਚਿਆ ਹੀ ਨਹੀਂ ਸੀਗਾ।
ਇੱਕ ਪਹਿਲੀ ਤੋਂ ਲੈ ਕੇ ਆਰਮੀ ਦੇ ਵਿੱਚ ਭਰਤੀ ਹੋਣ ਦਾ ਸਾਡਾ ਜਿਹੜਾ ਰਿਸ਼ਤਾ ਸੀਗਾ, ਉਹ ਇੱਕ ਬਹੁਤ ਲੰਮਾ ਸੀਗਾ ਜੀ। ਘੱਟੋ ਘੱਟ ਅਸੀਂ 12-13 ਸਾਲ ਅਸੀਂ ਇਕੱਠੇ ਪਹਿਲਾਂ ਸਕੂਲ ਵਿੱਚ ਪੜ੍ਹਾਈ ਕੀਤੀ, ਬਾਅਦ ਵਿੱਚ ਅਸੀਂ ਜਾ ਕੇ ਟ੍ਰੇਨਿੰਗ ਕੀਤੀ ਉੱਥੇ। ਮੈਂ ਥੋੜ੍ਹਾ ਜਿਹਾ ਟਾਈਮ 2-4 ਮਹੀਨੇ ਪਹਿਲਾਂ ਚੱਲ ਰਿਹਾ ਸੀ ਇਹ ਤੋਂ ਅੱਗੇ, ਇਹ ਬਾਅਦ ਵਿੱਚ ਮੇਰੇ ਪਿੱਛੇ ਆ ਗਿਆ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ rozana spokesman TV ਤੇ ਮੈਂ ਹਾਂ ਦਲੀਪ ਕੁਮਾਰ। ਅਸੀਂ ਇਸ ਟਾਈਮ ਪਹੁੰਚੇ ਹਾਂ moga ਦੇ ਪਿੰਡ ਚੜਿੱਕ ਦੇ ਵਿੱਚ, ਜਿੱਥੇ ਪਿੰਡ ਦੇ ਰਹਿਣ ਵਾਲੇ ਕੁਲਵੰਤ ਸਿੰਘ ਤੇ ਸੂਬੇਦਾਰ ਬਲਦੇਵ ਸਿੰਘ ਜਿਹੜੇ ਸ਼ਹੀਦ ਹੋਏ ਸੀ, ਉਹਨਾਂ ਦੇ ਜਿਹੜੇ ਬੁੱਤ ਇੱਥੇ ਪਿੰਡ ਵਾਲਿਆਂ ਵੱਲੋਂ ਲਗਾਏ ਗਏ ਹੈ। ਔਰ ਅੱਜ ਪਿੰਡ ਦੇ ਵਿੱਚ ਪਹੁੰਚੇ ਹਾਂ, ਗੱਲਬਾਤ ਵੀ ਕਰਾਂਗੇ ਪਿੰਡ ਵਾਸੀਆਂ ਨਾਲ ਵੀ ਕੀ ਕਹਿਣਾ ਉਹਨਾਂ ਦਾ, ਕਦੋਂ ਜਿਹੜੇ ਇਹ ਹੈ ਪਿਓ ਪੁੱਤ ਜਿਹੜੇ ਸ਼ਹੀਦ ਹੋਏ ਸੀ, ਕਦੋਂ ਇਹਨਾਂ ਨੇ ਸ਼ਹੀਦੀ ਦਾ ਜਾਮ ਪੀਤਾ ਸੀ। ਸਭ ਤੋਂ ਪਹਿਲਾਂ ਤਸਵੀਰਾਂ ਦੇ ਦੇਖ ਰਹੇ ਹੋ ਤੁਸੀਂ, ਇਹ ਪਿੰਡ ਵਾਸੀ ਹੈ ਔਰ ਸਰਪੰਚ ਸਾਹਿਬ ਨੇ ਔਰ ਜਿਹੜੇ ਸੂਬੇਦਾਰ ਨੇ ਔਰ ਉਹਨਾਂ ਦਾ ਪਰਿਵਾਰ ਹੈ ਜਿਹੜਾ ਕੁਲਵੰਤ ਸਿੰਘ ਦਾ, ਜਿਹੜੇ ਮਾਤਾ ਜੀ ਨੇ ਉਹ ਵੀ ਇੱਥੇ ਖੜੇ ਨੇ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਸੂਬੇਦਾਰ ਸਾਹਿਬ ਨਾਲ। ਸੂਬੇਦਾਰ ਸਾਹਿਬ, ਬੜੀ ਮਾਣ ਵਾਲੀ ਗੱਲ ਹੈ, ਦੇਸ਼ ਲਈ ਜਿਹੜੀ ਹੈ ਪਿਓ ਪੁੱਤਾਂ ਨੇ ਜਿਹੜਾ ਜਾਮ ਪੀਤਾ, ਸ਼ਹੀਦੀ ਦਿੱਤੀ ਹੈ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ, ਕਿੰਨਾ ਕੁ ਫਖਰ ਮਹਿਸੂਸ ਹੋ ਰਿਹਾ?
ਦੇਖੋ ਜੀ, ਸਾਡੇ ਪਿੰਡ ਨੂੰ ਬਹੁਤ ਮਾਣ ਹੈ, ਕਿਉਂਕਿ ਸਾਡੇ ਪਿੰਡ ਦੇ ਪਹਿਲਾਂ ਤਾਂ ਪਿਓ, ਜੋ ਕਿ 93 ਦੇ ਵਿੱਚ ਕਾਰਗਲ ਦੇ ਟਾਈਮ ਜਿੱਥੇ ਲੜਾਈ ਲੱਗੀ ਸੀਗੀ, ਉਸ ਟਾਈਮ ਦੁਸ਼ਮਣਾਂ ਦੇ ਨਾਲ ਲੋਹਾ ਲੈਂਦੇ ਹੋਏ ਲਗਾਤਾਰ ਕਈ ਘੰਟਿਆਂ ਤੱਕ ਉਹਨਾਂ ਨੇ ਮੁਕਾਬਲਾ ਕੀਤਾ। ਉਸ ਤੋਂ ਬਾਅਦ ਉਹ ਸ਼ਹੀਦ ਹੋ ਗਏ, ਜੋ ਕਿ ਉਦੋਂ ਇਹਨਾਂ ਦੇ ਬੱਚੇ ਦੀ, ਕੁਲਵੰਤ ਸਿੰਘ ਦੀ ਉਮਰ ਬਹੁਤ ਘੱਟ ਸੀਗੀ। ਚਲੋ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ। ਉਸ ਤੋਂ ਬਾਅਦ ਉਹਦੀ ਮਾਤਾ ਨੇ, ਕੁਲਵੰਤ ਸਿੰਘ ਦੀ ਨੇ ਆਪਦਾ ਦਿਲ ਪੱਥਰ ਰੱਖ ਕੇ ਬੱਚੇ ਨੂੰ ਪੜ੍ਹਾਇਆ, ਜਿਵੇਂ ਵੀ ਮਿਹਨਤ ਕਰਕੇ ਪੜ੍ਹਾਉਣ ਤੋਂ ਬਾਅਦ, ਕਿਉਂਕਿ ਉਹਦਾ ਪਿਓ ਦਾ ਵੀ ਸੁਪਨਾ ਸੀ ਕਿ ਮੇਰਾ ਲੜਕਾ ਮੈਂ ਫੌਜ 'ਚ ਭਰਤੀ ਕਰਾਉਣਾ। ਉਹ ਜਦੋਂ ਛੁੱਟੀ ਆਉਂਦਾ ਸੀ ਉਦੋਂ ਕਹਿੰਦਾ ਸੀਗਾ, ਤੇ ਮਾਂ ਨੇ ਵੀ ਉਹਦੇ ਲਫ਼ਜ਼ਾਂ ਤੇ ਕੁਲਵੰਤ ਸਿੰਘ ਨੂੰ ਪਾਲਿਆ ਤੇ ਪੜ੍ਹਾਈ ਕਰਾਈ। ਪੜ੍ਹਾਈ ਕਰਾ ਕੇ ਪੂਰਾ ਖੁਰਾਕ ਦੇ ਕੇ ਫੌਜ ਦੇ ਯੋਗਤਾ ਤੌਰ ਤੇ ਬਣਾ ਕੇ ਉਹਨੂੰ ਭਰਤੀ ਕਰਾਇਆ। ਭਰਤੀ ਕਰਾਇਆ ਤਾਂ ਉਹ ਚਲਾ ਗਿਆ ਲਾਈਟ ਇਨਫੈਂਟਰੀ ਦੇ ਵਿੱਚ। ਉਸ ਤੋਂ ਬਾਅਦ ਸ੍ਰੀਨਗਰ ਆਰਆਰ ਦੇ ਵਿੱਚ ਚਲਾ ਗਿਆ। ਆਰਆਰ 'ਚ ਜਦੋਂ ਉੱਥੇ ਕੀ ਹੋਇਆ, ਆਮ ਹੀ ਮਿਲੀਟੈਂਟ ਹੁੰਦੇ ਆ, ਕਿਤੇ ਬੰਬ ਸਪੋਰਟ ਕਰਦੇ ਆ, ਕਿਤੇ ਆਈਡੀ ਲਾਉਂਦੇ ਆ, ਕਿਤੇ ਮਤਲਬ ਮੁਕਾਬਲਾ ਹੋ ਜਾਂਦਾ ਹੈ, ਗੱਡੀ ਜਾ ਰਹੀ ਹੈ ਉਹਦੇ ਨਾਲ ਹੋ ਜਾਂਦਾ। ਉਸ ਤੋਂ ਬਾਅਦ ਕੀ ਹੋਇਆ ਜੀ, ਉਹਨਾਂ ਨੇ ਬੰਬਾਰਡਮੈਂਟ ਪਾਸਿਓਂ ਬੰਬਾਰਡਮੈਂਟ ਕੀਤੀ। ਉਹ ਇਹਨਾਂ ਦੇ ਤਕੜੇ ਬੰਬ ਸੀ ਕਿ ਗੱਡੀ ਨੂੰ ਵੀ ਅੱਗ ਪੈ ਗਈ। ਉਸ ਤੋਂ ਬਾਅਦ ਇਹ ਇੰਨਾ ਸ਼ੇਰ ਦਿਲ ਦਾ ਤਕੜਾ ਸੀਗਾ, ਇਹਨੇ ਕੀ ਹੈ ਵਿੱਚੋਂ ਗੱਡੀ ਦੇ ਅੱਗ ਦੇ ਵਿੱਚੋਂ ਭਾਂਬੜਾਂ ਦੇ ਵਿੱਚੋਂ ਛਾਲ ਮਾਰਨ ਦੀ ਕੋਸ਼ਿਸ਼ ਕੀਤੀ। ਛਾਲ ਜਦੋਂ ਮਾਰੀ ਪਰ ਇਹਦਾ ਸਿਰ ਪੱਥਰ ਤੇ ਲੱਗ ਗਿਆ, ਪਰ ਫਿਰ ਵੀ ਇਹਨੇ ਦੋ ਚਾਰ ਗੋਲੀਆਂ ਫਾਇਰ ਕੀਤੀਆਂ। ਉਸ ਤੋਂ ਬਾਅਦ ਸ਼ਹੀਦ ਹੋ ਗਿਆ। ਸ਼ਹੀਦ ਹੋ ਗਿਆ। ਸ਼ਹੀਦ ਹੋਣ ਤੋਂ ਬਾਅਦ ਚਲੋ ਉਸ ਤੋਂ ਬਾਅਦ ਇਹਨੂੰ ਹੁਣ ਸੈਨਾ ਮੈਡਲ ਮਿਲਿਆ। ਸਾਡੇ ਪਿੰਡ ਨੂੰ ਪਹਿਲਾਂ ਤਾਂ ਮਾਣ ਸੀ ਕਿ ਦੋ ਪਿਓ ਪੁੱਤ ਆਮ ਪਿੰਡਾਂ ਦੇ ਨਹੀਂ ਹੈ, ਜੋ ਕਿ ਸਾਡੇ ਚੜਿੱਕ ਪਿੰਡ ਦੇ ਹੀ ਹੈ, ਪਰ ਸੈਨਾ ਮੈਡਲ ਮਿਲਣਾ ਹੋਰ ਵੀ ਸਾਡੇ ਪਿੰਡ ਦਾ ਸਿਰ ਇੰਨਾ ਉੱਚਾ ਹੋ ਗਿਆ ਕਿ ਕੋਈ ਹੱਦ ਨਹੀਂ ਸਾਡੇ ਕੋਲੋਂ, ਜੋ ਕਿ ਇਹਨਾਂ ਦਾ ਇੰਡੀਆ ਗੇਟ ਤੇ ਨਾਮ ਵੀ ਲਿਖਿਆ ਗਿਆ।
ਕਿੱਦਾਂ ਦੇਖਦੇ ਹੋ ਅੱਜ ਪਿੰਡ ਦੇ ਵਿੱਚ ਜਿਹੜੇ ਹੈ ਦੋ ਬੁੱਤ ਵੀ ਲਗਾ ਦਿੱਤੇ ਗਏ ਹੈ, ਇੱਥੋਂ ਤੱਕ ਕਿ ਉਹਨਾਂ ਦੀ ਜਿਹੜੇ ਹੈ ਕੁਲਵੰਤ ਸਿੰਘ ਦੇ ਜਿਹੜੇ ਮਾਤਾ ਜੀ ਹੈ ਉਹ ਇੱਥੇ ਆਉਂਦੇ ਆ ਰੋਜ਼, ਦੱਸਿਆ ਜਾ ਰਿਹਾ ਕਿ ਇੱਥੇ ਸਾਫ਼ ਸਫਾਈ ਕਰਦੇ ਆ। ਔਰ ਦੂਸਰੇ ਪਾਸੇ ਜਿਹੜਾ ਮਾਂ ਦਾ ਐਡਾ ਵੱਡਾ ਕਲੇਜਾ ਹੈ, ਇੱਕ ਪਹਿਲਾਂ ਤਾਂ ਪਤੀ ਨੂੰ ਤੋਰ ਦਿੱਤਾ ਸੀ ਇਸ ਰਾਹ ਤੇ, ਉਹ ਸ਼ਹੀਦੀ ਪਾ ਗਏ, ਔਰ ਹੁਣ ਜਦੋਂ ਬੇਟੇ ਨੂੰ ਵੱਡਾ ਕੀਤਾ ਸੀ, ਬੁਢਾਪੇ ਦਾ ਸਹਾਰਾ ਜਿਹੜਾ ਬਣਾਇਆ ਸੀਗਾ, ਤਾਂ ਉਹਨੂੰ ਵੀ ਜਿਹੜਾ ਦੇਸ਼ ਲਈ ਜਿਹੜਾ ਸ਼ਹੀਦੀ ਪਾਉਣੀ ਪਈ ਹੈ।
ਦੇਖੋ ਜੀ, ਇਸ ਤਰ੍ਹਾਂ ਹੈ, ਮਾਤਾ ਦਾ ਅਸੀਂ ਪਹਿਲਾਂ ਵੀ ਕਿਹਾ ਕਲੇਜਾ ਬਿਲਕੁਲ ਪੱਥਰ ਦਾ ਹੈ। ਜੋ ਮਾਤਾ ਨੇ ਆਪਦਾ ਪਹਿਲਾਂ ਤਾਂ ਘਰ ਵਾਲਾ ਖੋਹ ਲਿਆ, ਉਹਨੂੰ ਉਸ ਤੇ ਬਹੁਤ ਮਾਣ ਸੀਗਾ, ਮਾਣ ਵੀ ਹੈ ਤੇ ਦੁੱਖ ਵੀ ਹੈ, ਉਹਦੇ ਘਰ ਵਾਲਾ ਚਲਾ ਗਿਆ। ਉਸ ਤੋਂ ਬਾਅਦ ਉਹਨੇ ਲੜਕਾ ਭਰਤੀ ਕਰਾਇਆ, ਲੜਕੇ ਤੇ ਉਦੋਂ ਮਾਣ ਸੀਗਾ ਤੇ ਮਾਣ ਇਹ ਹੋ ਗਿਆ ਕਿ ਸ਼ਹੀਦ ਹੋ ਗਿਆ। ਉਸ ਤੋਂ ਬਾਅਦ ਦੁੱਖ ਇਹ ਆ ਕਿ ਉਹਦਾ ਲੜਕਾ ਚਲਾ ਗਿਆ। ਦੇਖੋ ਜੀ, ਇਸ ਤਰ੍ਹਾਂ ਅਸੀਂ ਮਾਣ ਤਾਂ ਇਹਨਾਂ ਦਾ ਤਾਂ ਬਹੁਤ ਕਰਦੇ ਹਾਂ, ਪਰ ਸਾਡਾ ਸਿਰ ਵੀ ਬਹੁਤ ਚੜਿੱਕ ਪਿੰਡ ਦਾ ਬਹੁਤ ਉੱਚਾ ਹੋ ਗਿਆ, ਪਰ ਸਾਨੂੰ ਦੁੱਖ ਥੋੜ੍ਹਾ ਜਿਹਾ ਇਹ ਆ ਰਿਹਾ। ਦੇਖੋ, ਸੈਂਟਰ ਗੌਰਮੈਂਟ ਨੇ ਤਾਂ ਇਹਨਾਂ ਨੂੰ ਸੈਨਾ ਮੈਡਲ ਵੀ ਦਿੱਤਾ, ਇੰਡੀਆ ਗੇਟ ਤੇ ਨਾਮ ਵੀ ਲਿਖਤਾ। ਸਾਨੂੰ Punjab ਗੌਰਮੈਂਟ ਨੇ ਪੰਜ ਮੰਗਾਂ ਮੰਗੀਆਂ ਸੀ ਅਸੀਂ, ਜੋ ਕਿ ਕਮਿਊਨਿਟੀ ਹਾਲ ਇਹਨਾਂ ਦਾ ਬੁੱਤ ਲਾਉਣ ਵਾਸਤੇ, ਉਸ ਤੋਂ ਬਾਅਦ ਸਕੂਲ 12ਵੀਂ ਦਾ ਕਰਨ ਵਾਸਤੇ, ਔਰ ਹਸਪਤਾਲ। ਤੇ ਪੰਜੇ ਮੰਗਾਂ ਸਾਡੀਆਂ, ਮੈਂ ਫਾਈਲਾਂ ਬਣਾਈਆਂ ਸੀ 5-7, ਸਰਪੰਚ ਸਾਹਿਬ ਨਾਲ ਖੜੇ ਆ, ਅਸੀਂ ਬਣਾ ਕੇ ਪ੍ਰੋਪਰ ਮੰਗ ਕੀਤੀ ਸੀ ਭਗਵੰਤ ਮਾਨ ਜੀ ਹੁਣਾਂ ਤੋਂ। ਉਹਨਾਂ ਨੇ ਕਰੋੜ ਰੁਪਈਆ ਦੇ ਦਿੱਤਾ, ਚਲੋ ਬਹੁਤ ਚੰਗੀ ਗੱਲ ਹੈ, ਪਰਿਵਾਰ ਦਾ ਜਿਹੜਾ ਘਾਟਾ ਪੂਰਾ ਤਾਂ ਨਹੀਂ ਹੁੰਦਾ, ਪਰ ਉਹ ਜਾਣੀ ਇੰਨਾ ਵੀ ਚਲੋ ਟਾਈਮ ਪਾਸ ਹੋ ਜਾਂਦਾ। ਪਰ ਇਹ ਪੰਜਾਂ ਮੰਗਾਂ ਦੇ ਵਿੱਚੋਂ ਇੱਕ ਵੀ ਮੰਗ ਨਹੀਂ ਹੋਈ ਪੂਰੀ। ਜੋ ਇਹ ਬੁੱਤ ਲਾਏ ਜਾ ਰਹੇ ਹੈ, ਜੋ ਇਹਨਾਂ ਦੀ ਨੂੰਹ ਸੀਗੀ ਉਹ ਵੀ ਬੱਚੇ ਲੈ ਕੇ ਅੱਡ ਚਲੀ ਗਈ ਮੋਗੇ, ਇਹ ਰਹਿ ਗਈ ਮਾਤਾ, ਉਹਨੇ ਵੀ ਬੁੱਤ ਲਾਉਣ ਤੋਂ ਮਨਾ ਕਰਤਾ ਵੀ ਮੈਂ ਪੈਸਾ ਨਹੀਂ ਦੇਣਾ, ਗੌਰਮੈਂਟ ਵੀ ਨਹੀਂ ਲਾਏ। ਪਰ ਅਸੀਂ ਗੱਲ ਕਰੀ ਮਾਤਾ ਵੀ ਚਲੋ ਅਸੀਂ ਪੈਸੇ ਇਕੱਠੇ ਕਰਦੇ ਪਿੰਡ ਵੱਲੋਂ, ਇਹ ਮਾਤਾ ਨੇ ਕਿਹਾ ਨਹੀਂ, ਮੇਰਾ ਕਲੇਜਾ ਸੀ ਉਹ, ਮੈਨੂੰ ਜੋ ਪੈਸੇ ਮਿਲੇ ਆ, ਮੇਰੀ ਕੀ ਵੀ ਪਤਾ ਕੱਲ੍ਹ ਨੂੰ ਮੌਤ ਹੋ ਜਾਣੀ ਹੈ, ਪਰ ਮੈਂ ਇਹਨੇ ਜਗ੍ਹਾ ਬਣਾਊਗੀ। ਚਲੋ ਅਸੀਂ ਇਹਨਾਂ ਦੇ ਨਾਲ ਰਹੇ, ਪਤਾ ਕਰਨਾ ਕਿਤੇ 100 ਰੁਪਏ ਦੀ ਚੀਜ਼ ਆਉਂਦੀ ਉਹਦੇ 90 ਦੀ ਲੈਣੀ, 90 ਦੀ ਆਉਂਦੀ 80 ਦੀ ਲੈਣੀ, ਪਰ ਇੰਨਾ ਜਿੰਨਾ ਪੈਸਾ ਲਾਇਆ ਇਹਨੇ 2-4 ਲੱਖ ਰੁਪਈਆ ਜੋ ਲੱਗਾ ਹੈ, ਇਹ ਸਾਰਾ ਇਹਨੇ ਮਾਤਾ ਨੇ ਲਾਇਆ। ਬੁੱਤ ਵੀ ਇਹ ਮਾਤਾ ਨੇ ਬਣਾਏ, ਆਪ ਜੋ ਛੱਤ ਪਾਈ ਇਹ ਵੀ ਮਾਤਾ ਨੇ ਬਣਾਈ, ਪਾਸੇ ਜਾਲ ਲੱਗਾ ਇਹ ਵੀ ਮਾਤਾ ਨੇ ਬਣਾਇਆ, ਆਹ ਭਰਤ ਪਾਈ ਇਹ ਵੀ ਮਾਤਾ ਨੇ ਬਣਾਇਆ। ਹੁਣ ਇਹ ਟਾਈਲਾਂ ਲਾ ਕੇ ਸੀਸੇ ਦੀ ਡਿਮਾਂਡ ਦੇ ਰੱਖੀ ਹੈ, ਉਹ ਵੀ ਪੈਸਾ ਆਪਦੇ ਕੋਲੋਂ ਖਰਚ ਕਰ ਰਹੀ ਹੈ। ਇਹਨਾਂ ਦੀ ਨੂੰਹ ਨੇ ਜ਼ਰੂਰ ਕਿਹਾ ਸੀ ਮੈਂ ਪੈਸਾ ਲਊਂ, ਪਰ ਨਹੀਂ ਲਾਇਆ। ਦੁੱਖ ਵਾਲੀ ਗੱਲ ਇਹ ਹੈ ਵੀ ਗੌਰਮੈਂਟ ਨੂੰ ਚਾਰੇ ਚੀਜ਼ਾਂ ਪੰਜੇ ਮਨਜ਼ੂਰ ਕਰਨੀਆਂ ਚਾਹੀਦੀਆਂ ਸੀ, ਪੈਸਾ ਦੇ ਤਾਂ ਖੁਸ਼ੀ ਵਾਲੀ ਗੱਲ ਹੈ।
ਭਗਵੰਤ ਮਾਨ ਜੀ ਆਪ ਆਏ ਸੀਗੇ, ਪਰਿਵਾਰ ਨੂੰ ਚੈੱਕ ਦੇ ਕੇ ਗਏ ਸੀ। ਔਰ ਦੂਸਰੇ ਪਾਸੇ ਜੇ ਗੱਲ ਕਰੀਏ ਆਪਾਂ, ਤੁਸੀਂ ਦੱਸ ਰਹੇ ਹੋ ਵੀ ਮੰਗਾਂ ਨਹੀਂ ਪੂਰੀਆਂ ਹੋਈਆਂ, ਪਰ ਜਦੋਂ ਚੈੱਕ ਦੇਤਾ ਸੀਗਾ ਕਮੀਆਂ ਕਿੱਥੇ ਨਜ਼ਰ ਆ ਰਹੀਆਂ?
ਦੇਖੋ ਜੀ, ਚੈੱਕ ਤਾਂ ਇਹ ਭਗਵੰਤ ਮਾਨ ਦਾ ਇੱਕ ਆਲਾ ਦਰਜੇ ਦਾ ਪੁਆਇੰਟ ਹੈ, ਜੋ ਕਿ ਸ਼ਹੀਦ ਬੰਦਾ ਹੋਣ ਤੋਂ ਬਾਅਦ ਕਰੋੜ ਰੁਪਈਆ ਮਿਲਣਾ। ਇੱਕ ਤਰ੍ਹਾਂ ਬੰਦੇ ਨੂੰ ਕਰੰਟ ਲੱਗ ਜਾਣਾ, ਕਰੰਟ ਨੂੰ ਫਿਰ ਥੋੜ੍ਹਾ ਜਿਹਾ ਠੰਡਾ ਕਰਨ ਵਾਸਤੇ ਕਰੋੜ ਰੁਪਈਆ ਕੰਮ ਕਰਦਾ ਸੀ। ਪਰ ਮੈਂ ਤਾਂ ਇਹ ਆ ਨਾ ਕਿ ਕਿਉਂ ਜੇ ਸ਼ਹੀਦ ਬੰਦਾ ਹੋ ਗਿਆ, ਉਹਦੇ ਅਗਰ ਬੁੱਤ ਬਣਦੇ ਆ, ਉਹਦੀ ਜਗ੍ਹਾ ਬਹੁਤ ਵਧੀਆ ਆਲਾ ਦਰਜੇ ਦੀ ਬਣਦੀ ਹੈ, ਕਿਉਂਕਿ ਇੱਥੋਂ ਅਸੀਂ ਲੰਘਦੇ ਹਾਂ, ਅਸੀਂ ਤਾਂ ਫੌਜੀ ਬੰਦੇ ਹਾਂ, ਇੱਥੋਂ 10 ਵਾਰਾਂ ਲੰਘੇ, 10 ਵਾਰ ਸਲੂਟ ਦੇ ਕੇ ਜਾਂਦੇ ਹਾਂ, 10 ਵਾਰ ਨਮਸਕਾਰ ਕਰਦੇ ਹਾਂ। ਪਰ ਜਿਹੜੇ ਬੱਚੇ ਆ ਪਿੰਡ ਦੇ, ਕੋਈ ਜਦੋਂ ਵੇਖਦੇ ਆ ਵੀ ਕਿੰਨਾ ਸੋਹਣਾ ਤੇ ਕੋਈ ਫੌਜੀ ਕਿੰਨੇ ਵਧੀਆ ਲੱਗ ਰਹੇ ਆ, ਪਰ ਜਦੋਂ ਥੋੜ੍ਹਾ ਜਿਹਾ ਪਤਾ ਲੱਗਦਾ ਜਵਾਨੀ 'ਚ ਆ ਕੇ ਯਾਰ ਇਹ ਤਾਂ ਪੈਸੇ ਦੀ ਮਾਤਾ ਲਾ ਰਹੀ ਹੈ, ਇਹ ਤਾਂ ਗੌਰਮੈਂਟ ਨੇ ਕੁਛ ਨਹੀਂ ਕੀਤਾ ਇਹਦੇ ਵਾਸਤੇ, ਉਹ ਤੋਂ ਥੋੜ੍ਹਾ ਜਿਹਾ ਕਰੰਟ ਡਾਊਨ ਹੋ ਜਾਂਦਾ ਹੈ, ਮਤਲਬ ਖੁਸ਼ੀ ਜਿਹੜੀ ਮਨ ਦੇ ਵਿੱਚ ਹੁੰਦੀ ਹੈ ਨਾ ਥੋੜ੍ਹੀ ਘੱਟ ਜਾਂਦੀ ਹੈ।
ਨਾਇਬ ਸਿੰਘ ਜੀ, ਪਰਿਵਾਰ ਦੇ ਜਿਹੜੇ ਹਾਲਾਤ ਹੈ ਉਹ ਕਿੱਦਾਂ ਦੇ ਹੈ? ਕਿਉਂਕਿ ਨੂੰਹ ਤਾਂ ਤੁਸੀਂ ਦੱਸ ਰਹੇ ਹੋ ਵੀ ਬੱਚਿਆਂ ਨੂੰ ਲੈ ਕੇ ਚਲੀ ਗਈ ਹੈ, ਪਿਓ ਪੁੱਤ ਹੈ ਦੇਸ਼ ਲਈ ਜਿਹੜੇ ਸ਼ਹਾਦਤ ਦੇ ਗਏ ਹੈ, ਘਰ ਦੇ ਵਿੱਚ ਹੋਰ ਕੌਣ ਕੌਣ ਔਰ ਪਰਿਵਾਰ ਦਾ ਗੁਜ਼ਾਰਾ ਕਿੱਦਾਂ ਹੁੰਦਾ ਹੈਗਾ?
ਦੇਖੋ ਜੀ, ਮਾਤਾ ਇਹ ਆ ਵਿਚਾਰੀ, ਪੈਲੀ ਪੂਲੀ ਤਾਂ ਮਾਤਾ ਕੋਲ ਹੈ ਨਹੀਂ, ਪਰ ਫਿਰ ਵੀ ਇਹ ਤੜਕੇ ਜਾਂਦੀ ਹੈ, ਇੱਕ ਮੱਝ ਰੱਖੀ ਹੈ ਵਿਚਾਰੀ, ਵੱਟਾਂ ਤੋਂ ਘਾਹ ਖੋਦ ਕੇ ਨਾਲੇ ਤਾਂ ਆਪਦੇ ਬੱਚਿਆਂ ਨੂੰ ਪਿਆਉਂਦੀ ਹੈ। ਇੱਕ ਲੜਕੀ ਹੈ, ਇੱਕ ਲੜਕਾ ਛੋਟਾ, ਤੇ ਉਹ ਮਜ਼ਦੂਰੀ ਕਰਦਾ ਮੁੰਡਾ। ਇਹ ਵਿਚਾਰੀ ਘਾਹ ਦੀ ਪੰਡ ਲਿਆਉਂਦੀ ਹੈ, ਮੈਂ ਇਹਨੂੰ ਪਾ ਕੇ ਨਾਲੇ ਤਾਂ ਉਹਨਾਂ ਨੂੰ ਦੁੱਧ ਪਿਆਉਂਦੀ ਹੈ, ਨਾਲੇ ਕਿਲੋ 2 ਕਿਲੋ ਡੈਰੀ 'ਚ ਪਾਉਂਦੀ ਹੈ। ਹੁਣ ਜੇ ਪੈਸਾ ਜਿਹੜਾ ਮਿਲਿਆ ਜੇ ਸਾਰਾ ਹੀ ਲਾ ਦੂਗੀ, ਜਿਵੇਂ ਹੁਣ ਇਹ 'ਤੇ 4-5 ਲੱਖ ਰੁਪਈਆ ਲੱਗ ਗਿਆ, ਫਿਰ ਹੋਰ ਪੈਸੇ ਲੱਗ ਜਾਣੇ ਆ, ਤਾਂ ਮੁਸ਼ਕਿਲ ਹੈ। ਬਸ ਮਜ਼ਦੂਰੀ ਕਰਦੀ ਹੈ, ਹੋਰ ਕੁਛ ਨਹੀਂ ਹੈ। ਪਰ ਕਹਿਣ ਦਾ ਮਤਲਬ ਜਦੋਂ ਅਗਰ ਇੱਦਾਂ ਦੀ ਕਾਰਵਾਈ ਹੋ ਜਾਂਦੀ ਹੈ, ਉਹਨੂੰ ਤਾਂ ਸਾਰੀ ਉਮਰ ਐਂ ਰਹਿਣਾ ਚਾਹੀਦਾ ਫੁੱਲਾਂ ਵਾਂਗ, ਔਰ ਗੌਰਮੈਂਟ ਨੂੰ ਸੋਚਣਾ ਚਾਹੀਦਾ।
ਤੁਸੀਂ ਵੀ ਫੌਜ 'ਚ ਰਹੇ ਹੋ, ਕਾਫੀ ਜਿਹੜੀ ਹੈ ਸੇਵਾ ਕੀਤੀ ਹੈ, ਦੇਸ਼ ਦੀ ਸੇਵਾ ਤੁਸੀਂ ਵੀ ਕੀਤੀ ਹੈ। ਨੌਜਵਾਨ ਪੀੜ੍ਹੀ ਹੈ ਗਲਤ ਰਾਹਾਂ ਤੇ ਤੁਰੇ ਜਾਂਦੀ ਹੈ, ਔਰ ਜੇਕਰ ਗੱਲ ਕੀਤੀ ਜਾਵੇ ਇਹਨਾਂ ਸ਼ਹੀਦਾਂ ਦੀ ਜਿਨ੍ਹਾਂ ਨੇ ਦੇਸ਼ ਦੇ ਲਈ ਆਪਣੀ ਜਿਹੜੀ ਹੈ ਜਾਨਾਂ ਤੱਕ ਕੁਰਬਾਨ ਕਰ ਦਿੱਤੀਆਂ, ਉਹਨਾਂ ਲੋਕਾਂ ਨੂੰ ਕੀ ਅਪੀਲ ਕਰੋਗੇ ਜਾਂ ਉਹਨਾਂ ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਅਸੀਂ ਤਾਂ ਅਪੀਲ ਇਹੀ ਕਰਾਂਗੇ ਜੀ, ਨੌਜਵਾਨ ਨਸ਼ਾ ਬਿਲਕੁਲ ਛੱਡਣ, ਉਹ ਇਹ ਰਸਤੇ ਤੁਰਨ। ਅੱਜ ਮੈਂ ਆਨਾ ਹੈ, ਜੋ ਕੈਨੇਡਾ ਬੱਚਾ ਗਿਆ, ਅਗਰ ਫੌਜੀ ਬੰਦਾ ਹੈ, ਸਹੀ ਸਲਾਮਤ ਹੈ, ਠੀਕ ਠਾਕ ਹੈ, ਕੈਨੇਡਾ ਫੇਲ ਹੈ ਫੌਜੀ ਬੰਦੇ ਅੱਗੇ। ਕਿਉਂਕਿ ਇਹ ਦੇਖੋ, ਆਉਣ ਵਾਲੀਆਂ ਸੈਂਟਰ ਸਰਕਾਰ, ਮੈਂ ਕਹੂੰ ਨਹੀਂ ਹੋਣ ਵਾਲੀ ਚੰਗੀ ਹੈ ਜਾਂ ਪਹਿਲਾਂ ਵਾਲੀ ਚੰਗੀ ਸੀ, ਉਹਨਾਂ ਨੇ ਜੋ ਵੀ ਕਰਿਆ, ਇਲਾਜ ਮੁਫਤ ਹੈ, ਤਨਖਾਹ ਚੰਗੀ ਹੈ, ਵਰਦੀ ਤੋਂ ਲੈ ਕੇ ਖਾਣ ਪੀਣ ਤੋਂ ਲੈ ਕੇ ਰਹਿਣ ਤੋਂ ਲੈ ਕੇ, ਜੋ ਕਿ ਆਪਾਂ ਜਵਾਈ ਦੀ ਇੱਕ ਸੇਵਾ ਕਰਦੇ ਹਾਂ, ਉਨੀ ਸੇਵਾ ਹੁੰਦੀ ਹੈ। ਪਰ ਗੌਰਮੈਂਟ ਨੂੰ ਜਦੋਂ ਬੰਦਾ ਚਲਾ ਜਾਂਦਾ ਨਾ, ਉਦੋਂ ਵੀ ਉਹ ਸੋਚਣਾ ਚਾਹੀਦਾ ਵੀ ਬੰਦਾ ਸ਼ਹੀਦ ਹੋ ਗਿਆ ਤੇ ਉਹਦੇ ਪਰਿਵਾਰ ਬਾਰੇ ਸੋਚਿਆ ਜਾਵੇ।
ਨਬ ਸਿੰਘ ਜੀ, ਤੁਸੀਂ ਕਾਫੀ ਪਰਿਵਾਰ ਦੇ ਨਾਲ ਵਿਚਰੇ ਹੋਏ ਹੋ, ਕਿਉਂਕਿ ਜਦੋਂ ਕੁਲਵੰਤ ਸਿੰਘ ਨੇ ਸ਼ਹੀਦੀ ਦਿੱਤੀ ਸੀਗੀ ਤੁਸੀਂ ਵੀ ਮੌਕੇ ਤੇ ਮੌਜੂਦ ਸੀ। ਪਰਿਵਾਰ ਦੀ ਤਾਂ ਗੱਲ ਤੁਸੀਂ ਦੱਸ ਦਿੱਤੀ, ਜਿਹੜੇ ਪਿਓ ਪੁੱਤ ਸੀ ਇਹਨਾਂ ਦੇ ਸੁਭਾਅ ਕਿਸ ਤਰ੍ਹਾਂ ਦੇ ਸੀ?
ਦੇਖੋ ਜੀ, ਸੁਭਾਅ ਤਾਂ ਪਿਓ ਦਾ ਤਾਂ ਬਹੁਤ ਹੀ ਆਲੇ ਦਰਜੇ ਦਾ ਸੀ। ਸਾਡੇ ਨਾਲ ਇੱਕ ਸਾਹਿਬ ਹੈ, ਕਿਉਂਕਿ ਉਹ ਇੰਸਪੈਕਟਰ ਰਹੇ ਆ ਸਰਪੰਚ ਸਾਹਿਬ, ਉਹਨਾਂ ਨੇ ਉਹਨਾਂ ਨੂੰ ਪੜ੍ਹਾਇਆ ਫੌਜ ਬਾਰੇ, ਜਿੰਨੀ ਪੜ੍ਹਾਈ ਫੌਜ 'ਚ ਵੀ ਚੱਲਦੀ ਹੈ, ਜਦੋਂ ਫੌਜ 'ਚ ਭਰਤੀ ਹੋ ਜਾਂਦੇ ਹਰ ਹਥਿਆਰ ਬਾਰੇ, ਗੱਡੀਆਂ ਬਾਰੇ, ਕਿਵੇਂ ਰਹਿਣਾ, ਕਿਵੇਂ ਲੜਨਾ, ਕਿਵੇਂ ਸਾਰਾ ਕੁਝ ਹਥਿਆਰ ਚਲਾਉਣਾ, ਸਾਰੀ ਟ੍ਰੇਨਿੰਗ ਦਿੰਦੇ ਰਹੇ ਸਾਡੇ ਸਰਪੰਚ ਸਾਹਿਬ ਨਾਲ ਹੀ ਹੈ। ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਲੜਕਾ ਹੈ, ਉਹ ਵੀ ਇੰਨਾ ਤਗੜਾ ਆਲੇ ਦਰਜੇ ਸੁਭਾਅ ਦਾ ਸੀਗਾ, ਪੂਰਾ ਗਟਸ ਰੱਖਣ ਵਾਲਾ। ਤੁਹਾਨੂੰ ਦੱਸ ਹੀ ਦਿੱਤਾ ਪਹਿਲਾਂ, ਗੱਡੀ ਦੇ ਵਿੱਚ ਅੱਗ ਭਾਂਬੜ ਮੱਚ ਰਹੇ ਸੀਗੇ, ਫਿਰ ਵੀ ਉਹ ਜਵਾਨ ਨੇ ਇੱਕ ਨੇ ਛਾਲ ਮਾਰੀ, ਛਾਲ ਮਾਰ ਕੇ ਉਹ ਪੱਥਰ ਵੀ ਸਿਰ 'ਚ ਲੱਗ ਗਿਆ, ਫਿਰ ਵੀ ਦੋ ਗੋਲੀਆਂ ਚਲਾਈਆਂ। ਮਤਲਬ ਜਿਹੜਾ ਸੁਭਾਅ ਉਹਦਾ ਸੀਗਾ ਇੰਨਾ ਆਲਾ ਦਰਜੇ ਦਾ। ਇੱਕ ਫੌਜੀ ਬੰਦਾ ਸਾਡਾ ਔਨ ਡਿਊਟੀ ਹੈ ਹੀ ਹੈ ਲੜਕਾ, ਉਹਨੇ ਪਹਿਲਾਂ ਬਿਆਨ ਵੀ ਦਿੱਤਾ, ਉਹਨੇ ਦੱਸਿਆ, ਉਹਦੇ ਨਾਲ ਪੜ੍ਹਿਆ, ਉਹਦੀ ਉਮਰ ਦਾ ਸੀਗਾ, ਉਹਨੇ ਵੀ ਦੱਸਿਆ ਕਿੰਨਾ ਵਧੀਆ ਉਹਦਾ ਸੁਭਾਅ ਸੀਗਾ, ਕਿਸੇ ਨੂੰ ਗਲਤ ਨਹੀਂ ਬੋਲਣਾ, ਚਾਚੇ ਨੂੰ ਚਾਚਾ, ਤਾਏ ਨੂੰ ਤਾਇਆ, ਹਮੇਸ਼ਾ ਸਾਰਿਆਂ ਦੇ ਪੈਰੀ ਹੱਥ ਲਾਉਣਾ, ਮਾਤਾ, ਚਾਚੀ, ਤਾਈ ਸਾਰਿਆਂ ਦੇ ਪੈਰੀ ਹੱਥ ਲਾਉਣਾ। ਇੱਥੇ ਸਾਡਾ ਪਿੰਡ ਰੋਇਆ, ਤੁਸੀਂ ਦੇਖਿਆ, ਤੁਸੀਂ ਦੇਖੋ ਜੀ ਕਿੰਨਾ ਕਵਰ ਕਰਿਆ। ਸਾਡਾ ਪਿੰਡ ਦਾ ਬੱਚਾ ਬੱਚੀ ਬਾਹਰ ਸੀਗਾ, ਬੱਚਾ ਬੱਚੀ ਰੋ ਰਿਹਾ ਸੀ ਜਦੋਂ ਇਹਨੂੰ ਸ਼ਹੀਦ ਬੰਦੇ ਨੂੰ, ਕੁਲਵੰਤ ਸਿੰਘ ਨੂੰ ਦਾਗ ਲਾਇਆ ਗਿਆ।
ਕੀ ਲੱਗਦਾ ਤੁਹਾਨੂੰ ਜਿਹੜੀ ਸ਼ਹੀਦਾਂ ਨੇ ਸ਼ਹਾਦਤ ਦਿੱਤੀ ਹੈ, ਦੇਸ਼ ਲਈ ਜਾਨ ਕੁਰਬਾਨ ਕੀਤੀ, ਅੱਜ ਜਿਹੜਾ ਪਿੰਡ ਦੇ ਵਿੱਚ ਲੋਕ ਇਕੱਠੇ ਹੋਏ ਹੈ, ਕਿੰਨਾ ਕੁ ਅੱਜ ਜਿਹੜਾ ਮਾਣ ਮਹਿਸੂਸ ਹੋ ਰਿਹਾ ਤੁਹਾਨੂੰ?
ਮਾਨ ਤਾਂ ਮੈਂ ਨਾ ਜੀ, ਮਾਨ ਤਾਂ ਸਾਨੂੰ ਜਦੋਂ ਬੰਦੇ ਸ਼ਹੀਦ ਹੋ ਗਏ ਦੋਨੋਂ ਪਿਓ ਪੁੱਤ ਹੋ ਗਏ, ਚਾਹੇ ਕੁਲਵੰਤ ਵੀ ਹੋ ਗਿਆ, ਸਾਨੂੰ ਮਾਨ ਤਾਂ ਇੰਨਾ ਸੀ ਕਿ ਹੱਦ ਹੀ ਕੋਈ ਨਹੀਂ। ਤੇ ਮਾਣ ਹੁਣ ਹੋਰ ਵੀ ਹੈ ਜੋ ਕਿ ਸੈਨਾ ਮੈਡਲ ਮਿਲ ਗਿਆ, ਬਹੁਤ ਤਗੜੀ ਅਹੁਦਾ ਮਿਲਿਆ, ਚਾਹੇ ਪੋਸਟ ਮਿਲੀ ਹੈ, ਚਾਹੇ ਮੈਡਲ ਮਿਲਿਆ। ਪਰ ਦੁੱਖ ਥੋੜ੍ਹਾ ਜਿਹਾ ਇਹ ਹੈ ਕਿ ਗੌਰਮੈਂਟਾਂ ਨੂੰ ਚਾਹੀਦਾ ਜਿਵੇਂ ਆ ਬੁੱਤ ਵਗੈਰਾ ਬਣਾਉਣ ਦਾ, ਚਾਹੇ ਕੋਈ ਪਿੰਡ ਦਾ ਜਿਵੇਂ ਨਿਸ਼ਾਨ, ਜਿਵੇਂ ਅਸੀਂ ਪਲੱਸ 2 ਦਾ ਸਕੂਲ ਮੰਗ ਲਿਆ, ਸਾਡੇ ਪਿੰਡ ਦੀ ਨਫਰੀ ਬਹੁਤ ਹੈ, ਦੋ ਸਰਪੰਚ ਹੈ, ਦੋ ਪੱਤੀਆਂ ਹੈ, 2-3 ਹਜ਼ਾਰ ਵੋਟ ਹੈ, ਅੱਜ ਤੱਕ ਸਾਡੇ ਪਲੱਸ 2 ਦਾ ਸਕੂਲ ਨਹੀਂ ਹੋਇਆ। ਇਹ ਮੰਗ ਕੀਤੀ ਸੀ ਅਸੀਂ। ਕਮਿਊਨਿਟੀ ਹਾਲ ਮੰਗਿਆ ਸੀ, ਸਾਡੇ ਪਿੰਡ ਦੇ ਵਿੱਚ ਜ਼ਮੀਨ ਦੀ ਕਮੀ ਨਹੀਂ ਹੈ, ਉਹ ਨਹੀਂ ਬਣਿਆ। ਫਿਰ ਹਸਪਤਾਲ ਬਣਾਉਣ ਵਾਸਤੇ ਮੰਗਿਆ ਸੀਗਾ, ਜ਼ਮੀਨ ਪਈ ਆ ਸਾਡੇ ਕੋਲੇ, ਨਹੀਂ ਬਣਿਆ। ਉਸ ਤੋਂ ਬਾਅਦ ਬੁੱਤ ਦੀ ਇਹ ਮੰਗਿਆ ਸੀ, ਬੁੱਤ ਬਣਾਉਣਾ ਤੇ ਨਹੀਂ ਬਣਿਆ। ਇਹ ਦੁੱਖ ਹੈ।
ਸੂਬੇਦਾਰ ਸਾਹਿਬ, ਇਹ ਵੀ ਪਤਾ ਲੱਗਿਆ ਕਿ ਜਿਹੜਾ ਚੜੈਕ ਪਿੰਡ ਹੈ, ਸ਼ਹੀਦਾਂ ਦਾ ਪਿੰਡ ਮੰਨਿਆ ਜਾਂਦਾ ਹੈ।
ਹਾਂਜੀ, ਇਹ ਜਿਹੜਾ ਪਿੰਡ ਹੈ ਸਾਡੇ ਬਾਬਾ ਸ਼ਹੀਦ ਸਿੰਘ, ਸ਼ਹੀਦ ਬਾਬਾ ਕਸਾਲ ਸਿੰਘ ਜੀ ਹੈ, ਜੋ ਕਿ ਦੋ ਗੁਰਦੁਆਰਾ ਸਾਹਿਬ ਬਣੇ ਆ। ਇੱਕ ਜਗ੍ਹਾ ਉਹਨਾਂ ਦਾ ਧੜ ਡਿੱਗਿਆ ਸੀ, ਇੱਕ ਜਗ੍ਹਾ ਉਹਨਾਂ ਦਾ ਸੀਸ ਡਿੱਗਿਆ ਸੀਗਾ। ਦੋਨੇ ਗੁਰਦੁਆਰਾ ਸਾਹਿਬ ਬਣੇ ਹੋਏ ਆ ਉਹਨਾਂ ਦੇ ਨਾਂ ਤੇ। 100 ਕਿੱਲਾ ਪੈਲੀ ਦਾ ਹੈ। ਉਸ ਤੋਂ ਬਾਅਦ ਸਾਡੇ ਪਿੰਡ ਦੇ ਜਿਵੇਂ ਚੜੈਕ ਦੇ ਕੋਠਿਆਂ ਨਾਲ ਹੀ ਚੜੈਕ ਨੇ ਮਿਲੇ ਹੋਏ ਆ, ਉੱਥੋਂ ਦਾ ਮੁੰਡਾ ਸ਼ਹੀਦ ਹੈ। ਚੜੈਕ ਦੇ ਦੋ ਤਿੰਨ ਪਹਿਲਾਂ ਸ਼ਹੀਦ ਹੋ ਚੁੱਕੇ ਆ। ਇੱਕ ਉਹ ਤੋਂ ਬਾਅਦ ਲਖਵੀਰ ਸਿੰਘ ਸ਼ਹੀਦ ਹੈ, ਉਹ ਵੀ ਸੈਨਾ ਮੈਡਲ ਹੈ। ਦੋ ਇਹ ਸ਼ਹੀਦ ਹੈ। ਇਸ ਤਰ੍ਹਾਂ ਸ਼ਹੀਦਾਂ ਦਾ ਪਿੰਡ ਗਿਣਿਆ ਜਾਂਦਾ ਜੀ। ਇਹ ਸ਼ਹੀਦ ਬਹੁਤ ਹੈ ਪਿੰਡ ਦੇ।
ਬਿਲਕੁਲ, ਇਹ ਸਨ ਸੂਬੇਦਾਰ ਨਾਇਬ ਸਿੰਘ ਜੀ। ਕਿਹਾ ਜਾ ਰਿਹਾ ਹੈ ਕਿ ਸਰਕਾਰਾਂ ਵੱਲੋਂ ਵੀ ਜਿਹੜੇ ਹੈ ਉਪਰਾਲੇ ਜਿਹੜੇ ਕੀਤੇ ਜਾਣੇ ਚਾਹੀਦੇ ਆ ਤਾਂ ਜੋ ਨੌਜਵਾਨ ਪੀੜ੍ਹੀ ਵੀ ਇਹਨਾਂ ਨੂੰ ਦੇਖ ਕੇ ਕੋਈ ਸਿੱਖਿਆ ਲਵੇ। ਸਾਡੇ ਨਾਲ ਸਰਪੰਚ ਸਾਹਿਬ ਇੱਥੇ ਖੜੇ ਨੇ। ਸਰਪੰਚ ਸਾਹਿਬ, ਤੁਸੀਂ ਵੀ ਫੌਜ ਦੇ ਵਿੱਚ ਰਹੇ ਹੋ, ਹੁਣ ਸਰਪੰਚੀ ਕਰ ਰਹੇ ਹੋ, ਪਿੰਡ ਦੇ ਸਰਪੰਚ ਹੋ। ਪਿੰਡ ਦੇ ਵਿੱਚ ਜਿਹੜੇ ਪਿਓ ਪੁੱਤ ਜਿਹੜੇ ਸ਼ਹੀਦ ਹੋਏ ਹੈ, ਉਹਨਾਂ ਦੇ ਬੁੱਤ ਲਗਾ ਦਿੱਤੇ ਗਏ ਹੈ, ਮਾਂ ਉਹਨਾਂ ਦੀ ਸੇਵਾ ਕਰ ਰਹੀ ਹੈਗੀ ਹੈ। ਕਿੱਦਾਂ ਦੇਖ ਰਹੇ ਹੋ ਸ਼ਹਾਦਤ ਜਿਹੜੀ ਦਿੱਤੀ ਇਹਨਾਂ ਨੇ?
ਮੈਂ ਸਾਬਕਾ ਸੂਬੇਦਾਰ ਬਖਸ਼ੀਸ਼ ਸਿੰਘ ਔਰ ਸਾਬਕਾ ਹੀ ਸਰਪੰਚ ਬਖਸ਼ੀਸ਼ ਸਿੰਘ ਪਿੰਡ ਚੜੈਕ ਤੋਂ ਬੋਲਦਾ। ਇਹਨਾਂ ਦਾ ਜੋ ਪਿਤਾ ਜੀ ਬਲਦੇਵ ਸਿੰਘ, ਬਲਦੇਵ ਸਿੰਘ ਬਜੀ ਕਿਹਾ ਜਾਂਦਾ, ਇਹ ਬਹੁਤ ਹੀ ਲੜਕਾ ਮਿੱਠ ਬੋਲੜੇ ਸੁਭਾਅ ਦਾ ਸੀ, ਬਹੁਤ ਹੀ ਲਾਇਕ। ਉਹਨੂੰ ਕੁਛ ਵੀ ਕੋਈ ਕੁਛ ਕਹੀ ਜਾਵੇ, ਠੰਡੇ ਸੁਭਾਅ ਨਾਲ ਉਹਨੇ ਹੱਸ ਕੇ ਕਹਿ ਦੇਣਾ, ਅੰਕਲ ਮੈਨੂੰ ਫਲਾਨਾ ਐਂ ਕਹੀ ਜਾਂਦਾ, ਕੋਈ ਬਾਤ ਨਹੀਂ। ਉਹ ਸਰਦਾਰ ਬਲਦੇਵ ਸਿੰਘ ਦੀ 93 ਦੇ ਵਿੱਚ ਕਾਰਗਲ ਏਰੀਏ ਦੇ ਵਿੱਚ ਕੁਪਵਾੜੇ ਸ਼ਹੀਦ ਦਾ ਜਾਮ ਪੀ ਗਏ ਸੀ। ਉਹਨਾਂ ਤੋਂ ਬਾਅਦ 'ਚ ਉਹਨਾਂ ਦੇ ਹੀ ਲੜਕੇ ਸਰਦਾਰ ਕੁਲਵੰਤ ਸਿੰਘ, ਜਿਹੜੀ ਉਮਰ 'ਚ ਇਹ ਸ਼ਹੀਦ ਹੋਏ, ਇਸੇ ਉਮਰ 'ਚ ਹੀ ਸਰਦਾਰ ਬਲਦੇਵ ਸਿੰਘ ਸ਼ਹੀਦ ਹੋਇਆ ਸੀ। ਉਹਨਾਂ ਦੀ ਵੀ ਸਰਵਿਸ ਸਿਰੇ ਲੱਗਣ ਵਾਲੀ ਸੀ ਤੇ ਇਹਨਾਂ ਦੀ ਵੀ ਸਰਵਿਸ ਸਿਰੇ ਪਹੁੰਚ ਚੁੱਕੀ ਸੀ, ਨੇੜੇ ਸੀ। ਪਰ ਕਿਸੇ ਨਾ ਕਿਸੇ ਕਾਰਨ ਦੇਸ਼ ਦੀ ਸੇਵਾ ਕਰਦੇ ਕਰਦੇ ਆਪਣੇ ਮਿਸ਼ਨ ਨੂੰ ਪੂਰਾ ਕਰਦੇ ਹੋਏ ਆਰਮੀ ਵਿੱਚ ਭਰਤੀ ਹੋਏ ਤੇ ਬਾਰਡਰ ਤੇ ਜਾ ਪਹੁੰਚੇ। ਸਿੱਖ ਗਰੁੱਪ ਦੇ ਮਸ਼ਹੂਰ ਯੋਧੇ ਸਰਦਾਰ ਬਲਦੇਵ ਸਿੰਘ ਤੇ ਉਹਨਾਂ ਦਾ ਯੋਧਾ ਪੁੱਤ ਸਰਦਾਰ ਕੁਲਵੰਤ ਸਿੰਘ, ਜੋ ਕਿ 19 RR ਦੇ ਵਿੱਚ ਗਿਆ ਸੀ ਸ਼੍ਰੀਨਗਰ ਏਰੀਏ ਦੇ ਵਿੱਚ। ਉੱਥੇ ਜਾ ਕੇ ਮਿਲੀਟੈਂਟਾਂ ਨੇ ਉਹਨਾਂ ਤੇ ਅਟੈਕ ਕੀਤਾ। ਅਟੈਕ ਤੋਂ ਬਾਅਦ ਉਹਦੇ ਵਿੱਚ ਆਰਐਲ ਦੀ ਗੋਲੀ ਲੱਗੀ ਜਾਂ ਕੌਣ ਸੀ ਲੱਗੀ ਹੈ, ਅੱਗ ਲੱਗ ਗਈ। ਅੱਗ ਲੱਗਣ ਤੋਂ ਬਾਅਦ 'ਚ ਯੋਧੇ ਨੇ ਲੜਦੇ ਹੋਏ ਨੇ ਵਿੱਚੋਂ ਜੰਪ ਮਾਰਿਆ ਔਰ ਜੰਪ ਲੱਗਦਿਆਂ ਸਾਰ ਹੀ ਪੱਥਰ ਦੇ ਵਿੱਚ ਸਿਰ ਲੱਗ ਗਿਆ ਔਰ ਉਹਨਾਂ ਦੀ ਸ਼ਹੀਦੀ ਨੂੰ ਜਾਮ ਪੀ ਗਏ। ਉਹਨਾਂ ਦੇ ਗੋਲੀਆਂ ਵੀ ਕਾਫੀ ਲੱਗੀਆਂ, ਪਰ ਸਾਨੂੰ ਗਰਵ ਹੈ ਕਿ ਸਾਡਾ ਪਿੰਡ ਯੋਧਿਆਂ ਦਾ ਪਿੰਡ ਹੈ, ਸ਼ਹੀਦਾਂ ਦਾ ਪਰਿਵਾਰ ਹੈ। ਇਹ ਖੁਦ ਹੀ ਪਰਿਵਾਰ ਸ਼ਹੀਦਾਂ ਦਾ ਬਣ ਗਿਆ। ਪਿਓ ਪੁੱਤ ਦੋਨੇ ਕਦੇ ਆਰਮੀ ਦੇ ਵਿੱਚ ਸ਼ਹੀਦ ਹੋਏ ਔਰ ਉਹਨਾਂ ਦਾ ਇੱਕੇ ਜਗ੍ਹਾ ਸਟੈਚੂ ਲੱਗਾ ਨਹੀਂ ਦੇਖਿਆ। ਅਗਰ ਕਿਸੇ ਨੇ ਦੇਖਿਆ ਹੋਊ ਤਾਂ ਮੈਂ ਕਹਿ ਵੀ ਨਹੀਂ ਸਕਦਾ, ਪਰ ਸਾਨੂੰ ਮਾਣ ਹੈ ਕਿ ਸਰਦਾਰ ਕੁਲਵੰਤ ਸਿੰਘ ਨੇ ਤੇ ਉਹਨਾਂ ਦੇ ਪਿਤਾ ਨੇ ਸ਼ਹੀਦੀ ਦਾ ਜਾਮ ਪੀਤਾ। ਦਾਸ ਨੇ ਵੀ ਬਹੁਤ ਆਰਮੀ ਦੇ ਵਿੱਚ ਡਿਊਟੀ ਕੀਤੀ ਹੈ।
ਤਰ੍ਹਾਂ ਤਰ੍ਹਾਂ ਦੀਆਂ ਜਗ੍ਹਾ 'ਤੇ ਕਹਿ ਰਹੇ ਹਾਂ, ਦਾਸ ਨੂੰ ਸ਼ਹੀਦੀ ਦਾ ਜਾਮ ਪੀਣ ਵਾਸਤੇ ਮੌਕਾ ਨਹੀਂ ਮਿਲਿਆ, ਪਰ ਇਹਨਾਂ ਦੋਨਾਂ ਪਿਓ ਪੁੱਤਾਂ ਨੇ ਸ਼ਹੀਦੀ ਦਾ ਜਾਮ ਪੀਤਾ, ਬਹੁਤ ਮਾਣ ਵਾਲੀ ਗੱਲ ਹੈ। ਅਤੇ ਨਾਲ ਹੀ ਗਵਰਨਮੈਂਟ ਨੇ ਇਹਨਾਂ ਨੂੰ ਸੈਨਾ ਮੈਡਲ ਵੀ ਦਿੱਤਾ। ਅਸੀਂ ਗਵਰਨਮੈਂਟ ਦੇ ਧੰਨਵਾਦੀ ਹਾਂ। ਇੰਡੀਆ ਗੇਟ 'ਤੇ ਇਹਨਾਂ ਦਾ ਨਾਮ ਵੀ ਲਿਖਿਆ ਗਿਆ, ਪਰ ਆਉਣ ਵਾਲੀ ਪੀੜ੍ਹੀ ਨੂੰ ਜੋ ਪ੍ਰੇਰਿਤ ਹੋਣਾ ਚਾਹੀਦਾ, ਉਹ ਦੇਖ ਕੇ ਇਹ ਤਾਂ ਕਹਿਣ ਕਿ ਹਾਂ ਵੀ ਇਹ ਸ਼ਹੀਦ ਹੋਏ ਅਤੇ ਸਰਕਾਰ ਨੇ ਇਹਨਾਂ ਦੀ ਇੱਜ਼ਤ ਕੀਤੀ ਹੈ, ਪਰ ਜਿਹੜਾ ਅਸਲੀ ਸਾਡਾ ਸਹਾਰਾ ਸੀ ਗਵਰਨਮੈਂਟ ਦੀ ਰਾਖੀ ਕਰਨ ਦਾ, ਉਹ ਗਵਰਨਮੈਂਟ ਨੇ ਖੋਹ ਲਿਆ, 4 ਸਾਲਾਂ ਵਾਸਤੇ ਦਿੱਤਾ ਅਗਨੀਪੰਥ। ਮੈਂ ਕਹੂੰਗਾ, ਮੈਂ ਪੁਰਜੋਰ ਰਿਪੋਰਟ ਕਰਦਾ ਗਵਰਨਮੈਂਟ ਆਫ ਇੰਡੀਆ ਕੋਲੇ ਕਿ ਇਹਨੂੰ ਰੱਦ ਕਰਨਾ ਚਾਹੀਦਾ, ਰੈਗੂਲਰ ਲਗਾਤਾਰ ਭਰਤੀ ਹੋਣੀ ਚਾਹੀਦੀ ਹੈ ਔਰ ਨਵੇਂ ਜਵਾਨ ਭਰਤੀ ਹੋਣ ਵਾਸਤੇ ਤਿਆਰ ਹੈ। ਅਸੀਂ ਵੀ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਬਚ ਜਾਣ ਅਤੇ ਇਹ ਦੇਸ਼ ਦੀ ਸੇਵਾ ਕਰਨ ਵਾਸਤੇ ਤਤਪਰ ਤੱਤ ਰਹਿਣ। ਇੰਨਾ ਕਹਿੰਦਾ ਹੋਇਆ, ਔਰ ਮੈਂ ਇਹ ਵੀ ਪਰਿਵਾਰ ਦੇ ਬਾਰੇ ਗੱਲ ਕਹੂੰਗਾ ਕਿ ਉਹਨਾਂ ਦੀ ਮਾਤਾ ਜੀ ਹੈ, ਉਹਨਾਂ ਦੀ ਮਾਤਾ ਨੂੰ ਜੋ ਤਿਲ ਫੁੱਲ ਮਿਲੇ, ਸਰਦਾਰ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਜੀ ਵੱਲੋਂ 1 ਕਰੋੜ ਦਿੱਤਾ ਗਿਆ, ਜੋ ਕਿ 60 ਲੱਖ ਉਹਨਾਂ ਦੀ ਧਰਮ ਪਤਨੀ ਹਰਦੀਪ ਕੌਰ ਨੂੰ ਅਤੇ 40 ਲੱਖ ਕੁਲਵੰਤ ਸਿੰਘ ਦੀ ਮਾਤਾ ਨੂੰ ਮਿਲਿਆ, ਹਰਜਿੰਦਰ ਕੌਰ ਨੂੰ। ਇਹ ਤਾਂ ਅਸੀਂ ਧੰਨਵਾਦ ਕਰਦੇ, ਪਰ ਕੁਛ ਸ਼ਰਤਾਂ ਕਹੀਆਂ ਗਈਆਂ ਸੀ। ਸਾਡੇ ਪਿੰਡ ਵਿੱਚ 2 ਸਰਪੰਚ ਬਣਦੇ ਆ, ਵੋਟ ਵੀ 6000 ਤੋਂ ਉੱਤੇ ਆ, ਪਰ ਅੱਜ ਤੱਕ ਮੈਂ ਇਸੇ ਸਕੂਲ 'ਚ ਪੜ੍ਹ ਕੇ ਗਿਆ, ਮੇਰੇ ਪੜ੍ਹਨ ਤੋਂ ਬਾਅਦ 'ਚ ਵੀ ਸਕੂਲ ਮੈਟ੍ਰਿਕ ਦਾ ਹੈ। ਆਂਢੀ ਗੁਆਂਢੀ ਸਕੂਲਾਂ ਵਿੱਚ ਪਲੱਸ 2 ਸਕੂਲ ਹੈ। ਅਸੀਂ ਪਲੱਸ 2 ਦੀ ਡਿਮਾਂਡ ਕੀਤੀ ਗਈ, ਅਜੇ ਤੱਕ ਉਹ ਵੀ ਨਹੀਂ ਪੂਰੀ ਹੋਈ। ਅਸੀਂ ਹਸਪਤਾਲ ਮੰਗਿਆ, ਉਹ ਵੀ ਨਹੀਂ ਹੋਇਆ। ਅਸੀਂ ਲਾਇਬ੍ਰੇਰੀ ਮੰਗੀ, ਉਹ ਵੀ ਨਹੀਂ ਹੋਇਆ। ਮਤਲਬ ਕਹਿਣ ਦਾ ਮਤਲਬ ਇਹ ਹੈ ਕਿ ਗਵਰਨਮੈਂਟ ਇਸ ਗੱਲੋਂ ਢਿੱਲੀ ਹੈ। ਸਾਨੂੰ ਇਹ ਗੱਲ ਕਹਿਣ 'ਤੇ ਕੋਈ ਸੰਕੋਚ ਨਹੀਂ, ਨਾ ਅਸੀਂ ਡਰਦੇ ਹਾਂ, ਕਿਉਂਕਿ ਅਸੀਂ ਆਪਦੇ ਮੁੱਦਿਆਂ 'ਤੇ ਬੋਲਦੇ ਹਾਂ। ਯੋਧਿਆਂ ਨੇ ਸ਼ਹੀਦੀ ਜਾਮ ਪੀ ਲਿਆ, ਪਰ ਸਾਡੀ ਸਰਕਾਰ ਨੇ ਉਹਨੂੰ ਅਣਗੌਲਿਆ ਕਰ ਦਿੱਤਾ ਹੈ। ਇੱਥੇ ਕਹਿ ਕੇ ਤਾਂ ਜ਼ਰੂਰ ਗਏ ਕਿ ਅਸੀਂ ਆਹ ਵੀ ਕਰਾਂਗੇ, ਆਹ ਵੀ ਕਰਾਂਗੇ, ਪਰ ਕੀਤਾ ਕੁਛ ਨਹੀਂ।
ਸਰਪੰਚ ਸਾਹਿਬ, ਤੁਸੀਂ ਵੀ ਸਰਪੰਚ ਰਹੇ ਹੋ, ਤੁਹਾਡੇ ਕਾਰਜਕਾਲ ਦੌਰਾਨ ਇਹਨਾਂ ਨੇ ਸ਼ਹੀਦੀ ਪਾਈ ਸੀ।
ਜੀ।
ਤੁਸੀਂ ਕਹਿ ਰਹੇ ਹੋ ਵੀ ਸਰਕਾਰ ਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ। ਇੱਕ ਸਰਪੰਚ ਹੋ ਤੁਸੀਂ, ਹੁਣ ਤਾਂ ਚਲੋ ਸਾਬਕਾ ਸਰਪੰਚ ਹੋ, ਮੌਜੂਦਾ ਜਦੋਂ ਸਰਪੰਚ ਸੀ ਤੁਹਾਡਾ ਵੀ ਫਰਜ਼ ਬਣਦਾ ਸੀ ਵੀ ਕਿਤੇ ਨਾ ਕਿਤੇ ਜਿਹੜੇ ਇਹ ਪਿੰਡ ਦੇ ਵਿੱਚ ਕੰਮ ਰਹਿੰਦੇ ਇਹਨਾਂ ਨੂੰ ਕਰਵਾਇਆ ਜਾਵੇ। ਇੱਥੋਂ ਤੱਕ ਕਿ ਤੁਸੀਂ ਦੱਸਿਆ ਹੈ ਕਿ ਜਿਹੜੇ ਬੁੱਤ ਹੈ ਦੋਨੇ ਪਿਓ ਪੁੱਤਾਂ ਦੇ, ਉਹ ਮਾਤਾ ਵੱਲੋਂ ਲਗਾਏ ਗਏ ਹੈ। ਸਰਪੰਚ ਦੀ ਜ਼ਿੰਮੇਵਾਰੀ ਬਣਦੀ ਹੈ, ਸਰਪੰਚ ਪਿੰਡ ਦਾ ਜਿਹੜਾ ਮੁਖੀਆ ਹੁੰਦਾ ਹੈ, ਭਰਤ ਪਵਾਵੇ ਜਾਂ ਜਿਹੜੇ ਬੁੱਤ ਲਵਾਵੇ ਜਾਂ ਹੋਰ ਜਿਹੜੇ ਕੰਮ ਕਰਵਾਵੇ, ਇਹ ਸਰਪੰਚ ਦਾ ਵੀ ਤੇ ਜ਼ਿੰਮੇਵਾਰੀ ਬਣਦੀ ਹੈ।
ਬਿਲਕੁਲ ਆਪ ਜੀ ਨੇ ਸਹੀ ਕਹੀ ਹੈ।
ਜੇ ਤੁਹਾਨੂੰ ਇਹ ਗੱਲ ਖੋਲ੍ਹ ਕੇ ਕਹਾਂ ਕਿ ਇਸ ਯੋਧੇ ਦਾ ਅੰਤਮ ਸੰਸਕਾਰ ਇੱਕ ਸਮੈਂਟਰੀ ਵਿੱਚ ਕੀਤਾ ਜਾ ਰਿਹਾ ਸੀ, ਜੋ ਕਿ ਦਾਸ ਨੇ ਮਾਣ ਮਹਿਸੂਸ ਕੀਤਾ ਔਰ ਬੇਇੱਜ਼ਤੀ ਵੀ ਸਮਝੀ ਕਿ ਸਮੈਂਟਰੀ ਦੇ ਵਿੱਚ ਇਸ ਦਾ ਸੰਸਕਾਰ ਨਹੀਂ ਹੋਣਾ ਚਾਹੀਦਾ। ਇਹ ਸਪੈਸ਼ਲ ਯੋਧਾ ਹੈ, ਦੇਸ਼ ਦੀ ਖਾਤਰ ਸ਼ਹੀਦ ਹੋਇਆ, ਜਿਸ ਦਾ ਜਗ੍ਹਾ ਤੇ ਆਪ ਖੜ੍ਹੇ ਹੈ, ਇਹ ਜਗ੍ਹਾ ਤੇ ਦਾਸ ਨੇ ਲੱਤ ਗੱਡ ਕੇ ਸੰਸਕਾਰ ਕਰਾਇਆ, ਕੋਈ ਕਮੀ ਨਹੀਂ ਛੱਡਣ ਵਾਸਤੇ ਰਹੀ। ਪਰ ਉਸ ਤੋਂ ਬਾਅਦ 'ਚ ਕੁਛ ਇਹਨਾਂ ਦੇ ਆਪਸ ਵਿੱਚ ਪਰਿਵਾਰ ਦੇ ਵਿੱਚ ਅਣਬਣੀ ਹੋ ਗਈ, ਜਿਹਦੇ ਕਾਰਨ ਮੈਂ ਇਹਦੇ ਵਿੱਚ ਐਂਟਰੀ ਨਹੀਂ ਲਈ। ਮੈਨੂੰ ਅੱਜ ਵੀ ਮਾਣ, ਮੈਂ ਰਹਿੰਦੀ ਦੁਨੀਆ ਤੱਕ ਜੋ ਕਰ ਸਕਦਾ ਕਰੂੰਗਾ, ਇਹ ਵਾਅਦਾ ਮੇਰਾ ਕਿ ਮੈਂ ਸਾਬਕਾ ਸਰਪੰਚ, ਕੋਈ ਚਿੰਤਾ ਨਹੀਂ, ਮੈਂ ਇਹ ਕੰਮ ਕਰਨ ਵਿੱਚ ਕੋਈ ਕਮੀ ਨਹੀਂ ਛੱਡੂੰਗਾ, ਵਾਅਦਾ ਮੇਰਾ। ਪਰ ਗਵਰਨਮੈਂਟ ਨੂੰ ਇਹ ਕੋਈ ਬਿਲਕੁਲ ਸ਼ਰਮ ਹੀ ਨਹੀਂ ਕਿ ਉਹ ਇਹ ਕੰਮ ਦੇ ਉੱਤੇ ਆਉਣ। ਅਗਰ ਗਵਰਨਮੈਂਟ ਦੇ ਤਾਂ ਹੀ ਕਰੂ, ਕੋਈ ਵੀ ਸਰਪੰਚ ਅੱਜ ਤੱਕ ਆਪਦੇ ਪੱਲੋਂ ਕੁਛ ਨਹੀਂ ਕਰਦਾ ਦੇਖਿਆ ਮੈਂ, ਗਵਰਨਮੈਂਟ ਦੇ ਕੋਲੋਂ ਹੀ ਕਰਾਉਂਦਾ। ਪਰ ਜੇ ਗਵਰਨਮੈਂਟ ਹੀ ਸੌਂ ਜੇ ਤਾਂ ਸਾਨੂੰ ਜਗਾਉਣ ਦੀ ਲੋੜ ਜ਼ਰੂਰ ਪੈਂਦੀ। ਇਹ ਤਾਂ ਮੈਂ ਜ਼ਰੂਰ ਕਹੂੰਗਾ, ਇਹਦੇ ਵਿੱਚ ਕੋਈ ਕਮੀ ਨਹੀਂ ਛੋੜੂੰਗਾ ਔਰ ਵਾਅਦਾ ਮੇਰਾ ਕਿ ਜਦ ਤੱਕ ਮੈਂ ਰਹੂੰਗਾ ਇਹਦੀ ਸੇਵਾ ਕਰਦਾ ਰਹੂੰਗਾ।
ਬਿਲਕੁਲ, ਜਦ ਤੱਕ ਰਹੂੰਗਾ ਉਦੋਂ ਤੱਕ ਮੈਂ ਸੇਵਾ ਕਰਦਾ ਰਹੂੰਗਾ। ਸਾਬਕਾ ਜਿਹੜੇ ਸਰਪੰਚ ਨੇ ਔਰ ਕੁਲਵੰਤ ਦੇ ਜਿਹੜੇ ਮਾਤਾ ਜੀ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭੈਣ ਜੀ, ਬੜਾ ਮਾਣ ਮਹਿਸੂਸ ਹੋ ਰਿਹਾ ਹੈ, ਦੇਸ਼ ਦੇ ਲਈ ਪਿਓ ਪੁੱਤਾਂ ਨੇ ਸ਼ਹਾਦਤ ਦੇ ਦਿੱਤੀ ਹੈ, ਅੱਜ ਉਹਨਾਂ ਦੇ ਬੁੱਤ ਇੱਥੇ ਲੱਗੇ ਹੈ ਪਿੰਡ ਦੇ ਵਿੱਚ, ਸਾਰੇ ਪਿੰਡ ਵਾਸੀ ਵੀ ਇਕੱਠੇ ਹੋਏ ਨੇ, ਇੱਥੋਂ ਤੱਕ ਕਿ ਤੁਸੀਂ ਵੀ ਜਿਹੜਾ ਸਵੇਰੇ ਸ਼ਾਮ ਆ ਕੇ ਇਹਨਾਂ ਦੀ ਸਾਫ਼ ਸਫਾਈ ਕਰਦੇ ਹੋ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਹੈ?
ਬਹੁਤ ਮਾਣ ਮਹਿਸੂਸ ਹੁੰਦਾ ਜੀ, ਬਹੁਤ ਵੱਡਾ ਮਾਣ ਆ ਜੀ। ਐਂ ਤਾਂ ਜੀ ਮੇਰਾ ਜਦੋਂ ਇਹਨਾਂ ਦੇ ਕੋਲੇ ਆ ਕੇ ਤੜਕੇ ਨੂੰ ਖੜ੍ਹ ਜਾਂਦੀ ਹਾਂ 6 ਵਜੇ ਨਾਲ, ਉਦੋਂ ਮੇਰੇ ਕਾਲਜੇ ਨੂੰ ਫੇਰ ਵੀ ਹੁੰਦਾ ਵੀ ਮੇਰੇ ਸੂਰਮੇ ਖੜ੍ਹੇ ਆ। ਮੈਨੂੰ ਉਨਾ ਚਿਰ ਟੇਕ ਨਹੀਂ ਆਉਂਦੀ ਜਿੰਨਾ ਚਿਰ ਮੈਂ ਇਹਨਾਂ ਕੋਲੇ ਪਹੁੰਚਦੀ ਨਹੀਂ ਦੁਬਾਰਾ।
ਕਦੇ ਮਨ ਦੇ ਵਿੱਚ ਇਹ ਸੋਚਿਆ ਸੀ ਵੀ ਇੱਕ ਪਾਸੇ ਪਤੀ ਨੂੰ ਦੇਸ਼ ਦੇ ਸ਼ਹਾਦਤ ਲਈ ਤੋਰੂੰਗੀ ਔਰ ਦੂਸਰੇ ਪਾਸੇ ਕੁੱਖੋਂ ਜੰਮ ਕੇ ਬੇਟੇ ਨੂੰ, ਉਹਨੂੰ ਵੀ ਦੇਸ਼ ਦੇ ਲਈ ਮੈਂ ਕੁਰਬਾਨ ਕਰੂੰਗੀ?
ਨਹੀਂ ਕੁਰਬਾਨ ਨਹੀਂ ਸੋਚਿਆ ਜੀ, ਨਹੀਂ ਸੋਚਿਆ, ਇਹ ਤਾਂ ਸੋਚਿਆ ਹੀ ਨਹੀਂ ਸੀਗਾ।
ਅੱਜ ਸੈਨਾ ਮੈਡਲ ਮਿਲਿਆ ਹੈਗਾ ਪਰਿਵਾਰ ਨੂੰ, ਕਿੰਨਾ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਮਹਿਸੂਸ ਹੁੰਦੀ ਆ ਜੀ ਵੀ ਇਹਨਾਂ ਨੇ ਕੁਰਬਾਨੀਆਂ ਕੀਤੀਆਂ ਤਾਂ ਤਾਂ ਹੀ ਇਹਨਾਂ ਦੀ ਕੁਰਬਾਨੀ ਦੇ ਨਾਲ ਸਾਰਾ ਕੁਛ ਹੀ ਹੋਇਆ ਜੀ।
ਜੇਕਰ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਦੇ ਵਿੱਚ ਹੋਰ ਤੁਹਾਡੇ ਨਾਲ ਹੁਣ ਕੌਣ ਕੌਣ ਹੈ? ਕਿਉਂਕਿ ਪਿਓ ਪੁੱਤ ਚਲੇ ਗਏ ਹੈ, ਹੋਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਇੱਕ ਮੇਰੀ, ਹਾਂਜੀ, ਇੱਕ ਮੇਰੀ ਗੁੱਡੀ ਆ ਜੀ, ਇੱਕ ਲੜਕਾ ਜੀ ਮੇਰਾ।
ਵਿਆਹੀ ਹੈ ਜੀ?
ਨਹੀਂ ਜੀ, ਕੁਆਰੇ ਆ ਜੀ।
ਤੇ ਕੁਲਵੰਤ ਤੇ ਵਹੁਟੀ ਜੀ?
ਉਹ ਤਾਂ ਮੋਗੇ ਚਲੀ ਗਈ ਹੈ ਜੀ, ਉਹਨੇ ਤਾਂ ਮੇਰਾ ਖਹਿੜਾ ਹੀ ਛੱਡਤਾ।
ਕੀ ਕਾਰਨ ਹੈ?
ਬਸ ਪਤਾ ਹੀ ਨਹੀਂ ਉਹਨੂੰ ਕੀ, ਉਹਦੇ ਨਾਲ ਰਲ ਹੀ ਉਹੋ ਜਿਹੇ ਗਏ ਵੀ ਜਿਹੜੇ ਕਹਿੰਦੇ ਮਾਂ ਝਾਕਣ ਹੀ ਨਹੀਂ ਦੇਣਾ ਸੀ।
ਇਹ ਵੀ ਪਤਾ ਲੱਗਿਆ ਵੀ ਜਿਹੜਾ ਪੈਸਾ ਤੁਹਾਨੂੰ ਮਿਲਿਆ ਸੀਗਾ, ਉਸ ਪੈਸੇ ਨੂੰ ਤੁਸੀਂ ਇੱਥੇ ਵਰਤੋਂ ਕਰ ਰਹੇ ਹੋ, ਇੱਥੋਂ ਤੱਕ ਕਿ ਜਿਹੜੇ ਹੈ ਪਿਓ ਪੁੱਤਾਂ ਦੇ ਜਿਹੜੇ ਬੁੱਤ ਲਗਵਾ ਦਿੱਤੇ ਗਏ ਆ, ਚਾਰ ਦੀਵਾਰੀ ਕਰਾ ਦਿੱਤੀ ਹੈ।
ਹਾਂਜੀ,
ਜਿੱਦਾਂ ਸੂਬੇਦਾਰ ਸਾਹਿਬ ਨੇ ਦੱਸਿਆ ਵੀ ਸ਼ੀਸ਼ੇ ਜਿਹੜੇ ਹੁਣ ਲੱਗਣ ਜਾ ਰਹੇ ਆ ਔਰ ਪਿੰਡ ਵੀ ਨਾਲ ਖੜਾ ਹੈ।
ਉਹ ਵੀ ਮੈਂ ਲਵਾਉਣੇ ਆ ਜੀ, ਉਹ ਵੀ ਮੈਂ ਲਵਾਉਣੇ ਆ ਜੀ। ਜਦੋਂ ਮੈਂ ਇੰਨਾ ਸਾਰਾ ਕੰਮ ਕਰਾਤਾ, ਇਹ ਵੀ ਮੈਂ ਆਪ ਕਰਵਾਉਣਾ ਜੀ। ਹਾਂਜੀ, ਸ਼ੀਸ਼ੇ ਵੀ ਲਵਾਉਂਗੀ, ਆਹ ਕਮਰ ਵੀ ਜਿਹੜਾ ਫਰਸ਼ਾਂ ਲਵਾਉਣਗਾ ਉਹ ਵੀ ਮੈਂ ਆਪ ਹੀ ਲਵਾਉਣਾ।
ਜਦੋਂ ਮੈਂ ਅੱਗੇ ਇੰਨਾ ਸਾਰਾ ਕੁਛ ਕਰ ਲਿਆ, ਮੈਂ ਹੁਣ ਵੀ ਆਪ ਹੀ ਕਰੂੰਗੀ। ਮੇਰਾ ਪੁੱਤ ਆ ਤੇ ਮੇਰਾ ਹੀ ਬੰਦਾ ਉਹ, ਮੈਂ ਇਹਨਾਂ ਲਈ ਕਰਨਾ, ਇਹਨਾਂ ਦੀ ਕਮਾਈ ਤੇ ਇਹਨਾਂ ਲਈ ਕਰਨੀ ਹੈ।
ਅੱਜ ਕਿੰਨਾ ਕੁ ਮਾਣ ਮਹਿਸੂਸ ਹੋਇਆ ਤੁਹਾਨੂੰ?
ਅੱਜ ਮੈਨੂੰ ਮਾਣ ਬਹੁਤ ਵੱਡਾ ਮਹਿਸੂਸ ਹੋਇਆ, ਬਹੁਤ ਵੱਡਾ।
ਦੇਖਿਆ ਸੀ ਅਸੀਂ ਵੀ ਤੁਸੀਂ ਜਦੋਂ ਬੁੱਤ ਸਾਫ਼ ਕਰ ਰਹੇ ਸੀ, ਇਹ ਭਾਵੁਕ ਹੋ ਗਏ ਸੀ, ਅੱਖਾਂ ਦੇ ਵਿੱਚ ਹੰਝੂ ਆ ਰਹੇ ਸੀ। ਇੱਕ ਪਾਸੇ ਕੁਲਵੰਤ ਦੇ ਪਿਓ ਨੂੰ ਜਿਹੜਾ ਜੱਫਾ ਪਾ ਰਹੇ ਸੀ ਔਰ ਉਹਦੇ ਦੂਸਰੇ ਪਾਸੇ ਜਿਹੜਾ ਕੁਲਵੰਤ ਦੇ ਵੀ ਤੁਸੀਂ ਜਿਹੜਾ ਜੱਫਾ ਪਾ ਕੇ ਅੱਖਾਂ ਦੇ ਵਿੱਚ ਹੰਝੂ ਆ ਗਏ ਤੁਹਾਡੇ।
ਹਾਂਜੀ, ਮੈਂ ਤਾਂ ਨਿੱਤ ਹੀ ਰੋਂਦੀ ਇਹਨਾਂ ਦੇ ਕੋਲੇ ਆ ਕੇ। ਇੱਥੇ ਸਗੋਂ ਛੋਟੇ ਮੁੰਡੇ ਨੂੰ ਇੱਕ ਬੰਦੇ ਨੇ ਕਿਹਾ ਵੀ ਤੂੰ ਮਾਤਾ ਨੂੰ ਨਾ ਘੱਲਿਆ ਕਰ ਤੇ ਤੂੰ ਆਪ ਆਇਆ ਕਰ, ਪਰ ਮੈਨੂੰ ਓਨਾ ਚਿਰ ਆਉਂਦੀ ਨਹੀਂ ਟੇਕ ਜਿੰਨਾ ਚਿਰ ਮੈਂ ਇਹਨਾਂ ਕੋਲੇ ਪਹੁੰਚਦੀ ਨਹੀਂ ਗੀ। ਮੈਂ ਗੱਲਾਂ ਐਂ ਕਰਕੇ ਜਾਂਦੀ ਮੂਹਰੇ ਖੜ੍ਹ ਕੇ ਵੀ, ਜਿਵੇਂ ਆਸਮੇ ਗੱਲਾਂ ਕਰਦੇ ਵੀ ਪੁੱਤ ਮੈਨੂੰ ਜਾਂਚ ਆਹ ਦੁੱਖ ਆ ਤੇ ਜਾਂ ਮੈਨੂੰ ਅੱਜ ਆਹ ਦੁੱਖ ਆ ਵੀ ਤੈਥੋਂ ਬਿਨਾਂ ਅੱਜ ਮੇਰਾ ਕੋਈ ਵੀ ਨਹੀਂ ਰਹਿ ਗਿਆ ਗਾ। ਬਹੁਤ ਦੁੱਖ ਵੱਡਾ ਏ। ਮੇਰਾ ਪੁੱਤ ਬਾਹਲਾ ਸੀਗਾ ਇੱਕ ਹਿਸਾਬ ਦਾ, ਮੇਰਾ ਦੁੱਖ ਨਹੀਂ ਜਰਦਾ ਸੀ, ਅੱਜ ਉਹ ਤੋਂ ਬਿਨਾਂ ਹੀ ਅੱਜ ਮੈਂ ਰੁਲਦੀ ਫਿਰਦੀ ਹਾਂ।
ਕਦੇ ਸੋਚਿਆ ਸੀ ਵੀ ਢਿੱਡੋਂ ਜੰਮ ਕੇ ਤੇ ਉਹਨੂੰ ਮੈਂ ਦੇਸ਼ ਦੇ ਲਈ ਕੁਰਬਾਨ ਕਰ ਦੂੰਗੀ?
ਨਹੀਂ ਸੋਚਿਆ ਸੀ, ਆਹ ਤਾਂ ਸੋਚਿਆ ਹੀ ਨਹੀਂ ਸੀਗਾ ਵੀ ਮੇਰੇ ਪੁੱਤ ਨਾਲ ਵੀ ਐਂ ਹੋ ਜੂਗੀ। ਮੈਂ ਬਹੁਤ ਵੱਡਾ ਜਿਗਰਾ ਕਰਕੇ ਤੇ ਮੈਂ ਪੁੱਤ ਨੂੰ ਭਰਤੀ ਕਰਾ ਕੇ ਆਈ ਸੀਗੀ। ਆਹ ਨਹੀਂ ਪਤਾ ਸੀ ਵੀ ਮੇਰੇ ਨਾਲ ਏਡਾ ਵੱਡਾ ਪੁੱਤ ਵੀ ਮੈਨੂੰ ਧੋਖਾ ਦੇ ਜੂਗਾ। ਆਹ ਜਦੋਂ ਛੁੱਟੀ ਆਇਆ ਮੈਨੂੰ ਮੁੜ ਮੁੜ ਕੇ ਮੈਨੂੰ ਜੱਫੀਆਂ ਪਾਉਂਦਾ ਸੀ। ਮੈਨੂੰ ਨਹੀਂ ਪਤਾ ਸੀਗਾ ਵੀ ਇਹਨੇ ਖਨੀ ਮੇਰੇ ਕੋਲ ਤੁਰ ਜਾਣਾ ਕਰਕੇ ਤਾਂ ਮੈਨੂੰ ਜੱਫੀਆਂ ਪਾ ਕੇ ਰੋਂਦਾ ਏ।
ਬਿਲਕੁਲ, ਇਹ ਮਾਂ ਦੇ ਹੰਝੂ ਨੇ ਜਿਹੜੇ ਪੁੱਤ ਦੀ ਯਾਦ ਦੇ ਵਿੱਚ ਨਿਕਲ ਰਹੇ ਨੇ, ਕਿਉਂਕਿ ਮਾਂ ਦਾ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਜਦੋਂ ਵੀ ਛੁੱਟੀ ਆਉਂਦਾ ਸੀ ਤਾਂ ਮੈਨੂੰ ਜੱਫਾ ਪਾਉਂਦਾ ਸੀ, ਮੈਨੂੰ ਮਿਲਦਾ ਸੀ। ਔਰ ਅੱਜ ਜਿਹੜੀ ਮਾਂ ਹੈ ਇਹਨਾਂ ਦੋਨਾਂ ਪਿਓ ਪੁੱਤਾਂ ਦੇ ਜਿਹੜੇ ਬੁੱਤਾਂ ਦੀ ਜਿਹੜੀ ਸੇਵਾ ਕਰ ਰਹੀ ਹੈ, ਸਵੇਰੇ ਸ਼ਾਮ ਆ ਕੇ ਇੱਥੇ ਉਹਨਾਂ ਨੂੰ ਸਾਫ਼ ਸਫਾਈ ਕਰਦੀ ਹੈ ਔਰ ਉਹਨਾਂ ਨਾਲ ਇੱਥੇ ਜਿਹੜੀ ਹੈ ਦੁੱਖ ਸੁੱਖ ਸਾਂਝੇ ਕਰਦੀ ਹੈ, ਕਿਉਂਕਿ ਜਿਹੜੀ ਕੁਲਵੰਤ ਦੀ ਜਿਹੜੀ ਮਿਸਿਜ ਹੈ ਉਹ ਵੀ ਜਿਹੜੀ ਹੈ ਇੱਥੋਂ ਦੂਰ ਚਲੀ ਗਈ ਹੈ, ਪਾਸੇ ਰਹਿਣ ਲੱਗੀ ਹੈ। ਨੌਜਵਾਨ ਵੀ ਖੜੇ ਨੇ ਇੱਥੇ। ਵੀਰ ਜੀ, ਕੀ ਨਾਮ ਹੈ ਤੁਹਾਡਾ ਔਰ ਕਿੱਥੋਂ ਦੇ ਰਹਿਣ ਵਾਲੇ ਆ?
ਮੇਰਾ ਨਾਮ ਲੈਂਸ ਨਾਇਕ ਬਲਵਿੰਦਰ ਸਿੰਘ ਹੈ ਜੀ। ਮੈਂ ਪਿੰਡ ਚੜੈਕ ਦੇ ਰਹਿਣ ਵਾਲਾ ਜੀ ਅਤੇ ਮੈਂ ਕੁਲਵੰਤ ਅਤੇ ਮੈਂ ਬਚਪਨ ਦੇ ਦੋਸਤ ਹਾਂ ਜੀ। ਅਸੀਂ ਪਹਿਲੀ ਤੋਂ ਲੈ ਕੇ ਪਲੱਸ 1 ਤੱਕ ਇਕੱਠੇ ਰਹੇ। ਇਕੱਠੇ ਬਾਅਦ ਵਿੱਚ ਅਸੀਂ ਭਰਤੀ ਹੋ ਗਏ ਸੀਗੇ ਜੀ। ਉਹ 4 ਸਿਖਲਾਈ ਇਨਫੈਂਟਰੀ ਨੂੰ ਚਲਾ ਗਿਆ ਸੀ, ਮੈਂ 5 ਸਿਖਲਾਈ ਇਨਫੈਂਟਰੀ ਨੂੰ ਚਲਾ ਗਿਆ ਜੀ। ਹਾਂਜੀ।
ਭਾਜੀ, ਦੇਸ਼ ਦੇ ਲਈ ਪਿਓ ਪੁੱਤਾਂ ਨੇ ਸ਼ਹਾਦਤ ਦੇ ਦਿੱਤੀ ਹੈ, ਉਹਨਾਂ ਦੇ ਇੱਥੇ ਪਿੰਡ 'ਚ ਬੁੱਤ ਲਗਾ ਦਿੱਤੇ ਗਏ ਹੈ, ਸਾਰਾ ਪਿੰਡ ਇੱਥੇ ਪਹੁੰਚ ਰਿਹਾ ਹੈ, ਸਲੂਟ ਕਰਦਾ ਹੈ। ਅਸੀਂ ਵੀ ਸਲੂਟ ਕਰਦੇ ਹਾਂ ਇਹਨਾਂ ਪਿਓ ਪੁੱਤਾਂ ਨੂੰ ਜਿਨ੍ਹਾਂ ਨੇ ਦੇਸ਼ ਦੇ ਲਈ ਸ਼ਹਾਦਤ ਦਿੱਤੀ ਹੈ। ਤੁਸੀਂ ਵੀ ਇੱਕ ਫੌਜ ਦੇ ਵਿੱਚ ਰਹੇ ਹੋ, ਕਿੱਦਾਂ ਦਾ ਇਹਨਾਂ ਦਾ ਸੁਭਾਅ ਸੀ ਔਰ ਕਿਹੋ ਜਿਹੇ ਬੰਦੇ ਸੀ, ਮਿਲਣਸਾਰ ਕਿਸ ਤਰ੍ਹਾਂ ਸੀ?
ਕੁਲਵੰਤ ਸਿੰਘ ਤਾਂ ਜੀ ਇੱਕ ਬਹੁਤ ਸ਼ਾਂਤ ਸੁਭਾਅ ਦਾ ਇਨਸਾਨ ਸੀ ਤੇ ਬਹੁਤ ਹਸਮੁਖ ਬੰਦਾ ਸੀ। ਮਤਲਬ ਕਿ ਜਿਨ੍ਹਾਂ ਨੂੰ ਕਹਿ ਦਈਏ ਆਪਾਂ ਯਾਰਾਂ ਦਾ ਯਾਰ ਸੀ। ਬਹੁਤ ਨੇਕ ਇਨਸਾਨ ਤੇ ਬਹੁਤ ਰਹਿਮਦਿਲ ਬੰਦਾ। ਹਰ ਕੁਆਲਿਟੀ ਸੀ ਉਹਦੇ ਵਿੱਚ, ਹਰ ਇੱਕ ਕੁਆਲਿਟੀ ਦਾ ਮਤਲਬ ਬੰਦਾ ਸੀ, ਬਹੁਤ ਵਧੀਆ ਨੇਚਰ ਸੀਗਾ ਜੀ। ਅਸੀਂ ਤਾਂ ਸ਼ੁਰੂ ਤੋਂ ਇਕੱਠੇ ਰਹੇ ਹਾਂ ਜੀ, ਛੁੱਟੀ ਆ ਕੇ ਵੀ ਇਕੱਠੇ ਮਿਲਦੇ ਰਹੇ ਹਾਂ ਜੀ। ਮਤਲਬ ਸਾਡਾ ਜਦੋਂ ਮੈਨੂੰ ਪਤਾ ਲੱਗਾ ਜੀ, ਮੈਂ ਵੀ ਉਸੇ ਏਰੀਏ 'ਚ ਸ਼੍ਰੀਨਗਰ 'ਚ ਡਿਊਟੀ ਸੀ ਮੇਰੀ, ਜਦੋਂ ਮੈਨੂੰ ਪਤਾ ਲੱਗਾ ਕਿ ਇੱਦਾਂ ਕਰਕੇ ਕੁਲਵੰਤ ਸਿੰਘ ਸ਼ਹੀਦ ਹੋ ਗਿਆ, ਮੈਂ ਤਾਂ ਆਪ ਜੀ ਬਹੁਤ ਦੁਖੀ ਹੋਇਆ ਅਤੇ ਬਹੁਤ ਰੋਇਆ, ਕਿਉਂਕਿ ਅਸੀਂ ਇੱਕ ਪਹਿਲੀ ਤੋਂ ਲੈ ਕੇ ਆਰਮੀ ਦੇ ਵਿੱਚ ਭਰਤੀ ਹੋਣ ਦਾ ਸਾਡਾ ਜਿਹੜਾ ਰਿਸ਼ਤਾ ਸੀਗਾ ਉਹ ਇੱਕ ਬਹੁਤ ਲੰਮਾ ਸੀਗਾ ਜੀ। ਘੱਟੋ ਘੱਟ ਅਸੀਂ 12-13 ਸਾਲ ਅਸੀਂ ਇਕੱਠੇ ਪਹਿਲਾਂ ਸਕੂਲ ਵਿੱਚ ਪੜ੍ਹਾਈ ਕੀਤੀ, ਬਾਅਦ ਵਿੱਚ ਅਸੀਂ ਜਾ ਕੇ ਟ੍ਰੇਨਿੰਗ ਕੀਤੀ ਉੱਥੇ। ਮੈਂ ਥੋੜ੍ਹਾ ਜਿਹਾ ਟਾਈਮ 2-4 ਮਹੀਨੇ ਪਹਿਲਾਂ ਚੱਲ ਰਿਹਾ ਸੀ ਇਹ ਤੋਂ ਅੱਗੇ, ਇਹ ਬਾਅਦ ਵਿੱਚ ਮੇਰੇ ਪਿੱਛੇ ਆ ਗਿਆ ਸੀ।
ਕੀ ਅਪੀਲ ਕਰੋਗੇ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਪੜ੍ਹਾਈ ਕਰਕੇ ਵਿਦੇਸ਼ਾਂ ਦਾ ਰਾਹ ਅਪਣਾ ਰਹੇ ਆ, ਔਰ ਜਿਹੜੇ ਇਹ ਪਿਓ ਪੁੱਤ ਹੈ ਜਿਨ੍ਹਾਂ ਨੇ ਦੇਸ਼ ਦੇ ਸ਼ਹਾਦਤ ਜਿਹੜੀ ਹੈ ਦਿੱਤੀ ਹੈ, ਦੇਸ਼ ਦੇ ਜੀ ਸ਼ਹਾਦਤ ਲਈ ਜਿਹੜਾ ਜਾਮ ਪੀਤਾ ਹੈ, ਆਪਣੀ ਜਾਨਾਂ ਤੱਕ ਕੁਰਬਾਨ ਕੀਤੀਆਂ ਹੋਈਆਂ, ਔਰ ਉਹਨਾਂ ਲੋਕਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਲੋਕ ਬਾਹਰ ਤੁਰੇ ਜਾਂਦੇ ਆ?
ਜਿਹੜੇ ਬਾਹਰ ਜਾ ਰਹੇ ਆ ਜੀ, ਆਪਾਂ ਤਾਂ ਇਹੀ ਅਪੀਲ ਕਰਾਂਗੇ ਕਿ ਬਾਹਰ ਨਾ ਜਾਓ ਤੁਸੀਂ, ਤੁਸੀਂ Punjab ਦੇ ਵਿੱਚ ਰਹਿ ਕੇ ਕੋਈ ਆਪਣਾ ਕੰਮ ਕਰੋ। Punjab ਵਿੱਚ ਵੀ ਕੰਮ ਹੈ, ਲੋਕੀ ਯੂਪੀ ਬਿਹਾਰ ਤੋਂ ਆ ਕੇ ਇੱਥੇ ਕੰਮ ਕਰ ਰਹੇ ਆ, ਅਤੇ ਜੇ ਕੰਮ ਕਰੀਏ ਤਾਂ ਸਭ ਕੁਛ ਹੀ ਆ Punjab ਦੇ ਵਿੱਚ ਵੀ। ਬਾਹਰ ਜਾ ਕੇ ਵੀ ਤਾਂ ਤੁਸੀਂ ਕਿਸੇ ਦੇ ਅੰਡਰ ਕੰਮ ਕਰਨਾ, ਇੱਥੇ ਤੁਸੀਂ ਆਪਣਾ ਕੰਮ ਤੋਰੋ, ਕੋਈ ਨਾ ਕੋਈ ਕਿਤੇ ਮਿਹਨਤ ਕਰੋ। ਜਿਹੜੇ ਯੰਗ ਜਨਰੇਸ਼ਨ ਬੱਚੇ ਆ, ਉਹਨਾਂ ਨੂੰ ਇਹ ਅਪੀਲ ਕਰਾਂਗੇ ਆਪਾਂ ਕਿ ਤੁਸੀਂ ਸੁਬਾਹ ਉੱਠੋ, ਮਿਹਨਤ ਕਰੋ, ਗਰਾਊਂਡ ਜਾਓ, ਗਰਾਊਂਡ ਕੁੱਟੋ ਅਤੇ ਭਰਤੀ ਹੋਵੋ, ਫੌਜ ਦੇ ਵਿੱਚ ਜਾਓ, ਅਤੇ ਬਸ ਇਹੀ ਅਪੀਲ ਆ ਜੀ।
ਬਿਲਕੁਲ, ਇਹ ਸਨ ਵੱਖ-ਵੱਖ ਪਿੰਡ ਦੇ ਲੋਕ ਅਤੇ ਕੁਲਵੰਤ ਸਿੰਘ ਦੇ ਮਾਤਾ ਜੀ ਔਰ ਨਾਲ ਜਿਹੜੇ ਇੱਥੇ ਉਹਨਾਂ ਦੇ ਮਿੱਤਰ ਸੀ। ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਕੁਲਵੰਤ ਸਿੰਘ ਬੜਾ ਹੀ ਹੋਣਹਾਰ ਜਿਹੜਾ ਲੜਕਾ ਸੀ, ਸਾਰਿਆਂ ਨਾਲ ਮਿਲਣਸਾਰ ਸੀ, ਦੇਸ਼ ਦੇ ਲਈ ਕੁਰਬਾਨ ਹੋਇਆ। ਬੜਾ ਵੱਡਾ ਘਾਟਾ ਜਿਹੜਾ ਮਾਪਿਆਂ ਨੂੰ ਪਿਆ, ਕਦੇ ਨਹੀਂ ਪੂਰਾ ਹੋ ਸਕਦਾ। ਪਰ ਇੱਥੇ ਹੀ ਦੂਸਰੇ ਪਾਸੇ ਜਿਹੜੀ ਹੈ ਪਿੰਡ ਵਾਲਿਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਾਣ ਵਾਲੀ ਗੱਲ ਹੈ ਜਿਹੜਾ ਦੇਸ਼ ਦੇ ਲਈ ਪਿਓ ਪੁੱਤਾਂ ਨੇ ਸ਼ਹੀਦੀ ਦਿੱਤੀ ਹੈ। ਦਲੀਪ ਕੁਮਾਰ, rozana spokesman tv, Moga.